ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ, ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। 7 ਸਾਲ ਦੀ ਪੂਜਾ ਤੇ 9 ਸਾਲ ਦਾ ਉਹਦਾ ਭਰਾ ਦੋਨੋਂ ਸਕੂਲ ਜਾ ਰਹੇ ਨੇ। ਜਦੋਂ ਉਹ ਸਕੂਲ ਜਾਂਦੇ ਨੇ ਤਾਂ ਪੂਜਾ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੈਨੂੰ 20 ਰੁਪਏ ਚਾਹੀਦੇ ਆ। ਉਹਦੀ ਮੰਮੀ ਉਹਨਾਂ ਦੋਨਾਂ ਨੂੰ 10-10 ਰੁਪਏ ਦੇ ਦਿੰਦੀ ਆ ਤੇ ਉਹ ਚਾਈਂ ਚਾਈਂ ਸਕੂਲ ਚਲੇ ਜਾਂਦੇ ਆ। ਜਾਂਦੇ ਜਾਂਦੇ ਉਹ ਇਹ ਸੋਚਦੇ ਆ ਵੀ ਹੁਣ ਤਾਂ ਅਸੀਂ ਘਰੇ ਪਰੌਂਠੀ ਖਾ ਕੇ ਆਏ ਆ, ਵੀ ਹੁਣ ਆਪਾਂ ਜਿਹੜੇ 10 ਰੁਪਏ ਆ ਉਹਦੀ ਚੀਜ਼ੀ ਨਹੀਂ ਖਾਂਦੇ, ਵਾਪਸ ਆਉਂਦੇ ਹੋਏ ਲਵਾਂਗੇ। ਛੁੱਟੀ ਦੇ ਟਾਈਮ ਉਹ ਦੋਨੋਂ ਭੈਣ ਭਰਾ ਆਉਂਦੇ ਇੱਕ ਦੁਕਾਨ ਤੇ ਜਾਂਦੇ ਆ ਤੇ ਉੱਥੋਂ ਖਾਣ ਦਾ ਕੁਝ ਲੈ ਲੈਂਦੇ ਆ 10-10 ਰੁਪਏ ਦਾ। ਜਿਹੜਾ ਪੂਜਾ ਦਾ ਭਰਾ ਹੁੰਦਾ ਉਹ ਆਪਦੀ ਚੀਜ਼ ਲੈ ਕੇ ਫਟਾਫਟ ਖਾ ਲੈਂਦਾ ਤੇ ਰਸਤੇ 'ਚ ਆਉਂਦਿਆਂ ਉਹ ਪੂਜਾ ਨੂੰ ਕਹਿੰਦਾ ਵੀ ਮੈਂ ਤਾਂ ਆਪਦੀ ਜੋ ਚੀਜ਼ ਲਿਆਂਦੀ ਸੀ ਖਾ ਲਈ, ਵੀ ਹੁਣ ਜੋ ਤੂੰ ਖਰੀਦਿਆ ਹਨਾ, ਤੂੰ ਜੋ ਲਿਆ ਉਹਦੇ 'ਚੋਂ ਮੈਨੂੰ ਅੱਧੀ ਚੀਜ਼ ਦੇ। ਉਹ ਕਹਿੰਦੀ ਵੀ ਇਹ ਗੱਲ ਗਲਤ ਆ, ਵੀ ਮੈਂ ਤੈਨੂੰ ਕਿਹਾ ਸੀ ਆਪਾਂ ਘਰ ਜਾ ਕੇ ਖਾਵਾਂਗੇ। ਇਸ ਤਰ੍ਹਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਕਰਦੇ ਨਾ ਉਹ ਲੜ ਪੈਂਦੇ ਆ, ਕਿਉਂਕਿ ਪੂਜਾ ਦਾ ਭਰਾ ਉਹ ਤੋਂ ਚੀਜ਼ ਖੋਹ ਲੈਂਦਾ ਤੇ ਪੂਜਾ ਰੋਣ ਲੱਗ ਜਾਂਦੀ ਆ। ਉੱਥੇ ਰਾਹ 'ਚ ਹੀ ਲੜ ਪੈਂਦੇ ਆ ਉਹ ਤੇ ਆਸੇ-ਪਾਸੇ ਕੋਈ ਨਹੀਂ ਹੁੰਦਾ, ਦੁਪਹਿਰ ਦਾ ਟਾਈਮ ਹੁੰਦਾ। ਤਾਂ ਉੱਥੇ ਨਾ ਇੱਕ ਗੱਡੀ ਆਉਂਦੀ ਆ, ਗੱਡੀ ਵਾਲਾ ਉਹਨਾਂ ਕੋਲ ਗੱਡੀ ਰੋਕਦਾ। ਉਸ ਗੱਡੀ ਦੇ ਵਿੱਚ ਇੱਕ ਨੌਜਵਾਨ ਔਰਤ ਹੁੰਦੀ ਆ ਤੇ ਇੱਕ ਉਹਦੇ ਘਰ ਵਾਲਾ ਹੁੰਦੇ ਆ। ਜਿਹੜੀ ਉਹ ਔਰਤ ਜਦੋਂ ਖਿੜਕੀ ਖੋਲ੍ਹ ਕੇ ਪੁੱਛਦੀ ਆ ਕੁੜੀ ਨੂੰ ਵੀ ਕੀ ਹੋਇਆ ਬੇਟਾ, ਤੁਸੀਂ ਰੋ ਕਿਉਂ ਰਹੇ ਹੋ, ਤਾਂ ਜਿਹੜਾ ਪੂਜਾ ਦਾ ਭਰਾ ਹੁੰਦਾ ਉਹ ਡਰਦਾ ਉੱਥੋਂ ਭੱਜ ਜਾਂਦਾ। ਉਹਨੂੰ ਇਹ ਹੁੰਦਾ ਵੀ ਪੂਜਾ ਇਹਨਾਂ ਨੂੰ ਦੱਸੂਗੀ ਵੀ ਇਹ ਮੈਨੂੰ ਮਾਰਦਾ ਹਨਾ ਜਾਂ ਲੜਦਾ, ਵੀ ਇਹ ਮੈਨੂੰ ਕੁਛ ਕਹਿਣ ਨਾ। ਉਹ ਭੱਜ ਜਾਂਦਾ ਤੇ ਪੂਜਾ ਜਿਹੜੀ ਉੱਥੇ ਖੜੀ ਰੋਂਦੀ ਰਹਿੰਦੀ ਆ। ਉਹ ਔਰਤ ਆ ਜਿਹੜੀ ਉਹ ਗੱਡੀ ਚੋਂ ਬਾਹਰ ਨਿਕਲਦੀ ਆ, ਪੂਜਾ ਨੂੰ ਪਿਆਰ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਕੀ ਹੋਇਆ, ਤਾਂ ਪੂਜਾ ਦੱਸਦੀ ਆ ਕਿ ਮੇਰੇ ਭਰਾ ਨੇ ਮੇਰੇ ਤੋਂ ਮੇਰੀ ਜੋ ਚੀਜ਼ ਸੀ ਉਹ ਖੋਹ ਲਈ ਤੇ ਮੈਨੂੰ ਮਾਰਿਆ। ਉਹ ਔਰਤ ਉਹਨੂੰ ਗੱਡੀ 'ਚ ਬਿਠਾ ਲੈਂਦੀ ਆ, ਉਹਨੂੰ ਕਹਿੰਦੀ ਚੱਲ ਅਸੀਂ ਤੇਰੇ ਘਰੇ ਛੱਡ ਦਿੰਨੇ ਆ, ਨਾਲੇ ਕੀ ਚੀਜ਼ ਹਨਾ ਸੀ ਜੋ ਉਹਨੇ ਤੇਰੇ ਤੋਂ ਖੋਹ ਲਈ। ਉਹ ਕਹਿੰਦੀ ਵੀ ਮੈਂ ਟੌਫੀਆਂ ਲੈ ਕੇ ਆਈ ਸੀ, ਮੇਰੀਆਂ ਫੇਵਰੇਟ ਟੌਫੀਆਂ, ਵੀ ਮੈਂ ਤਾਂ ਸਿਰਫ ਇੱਕ ਖਾਧੀ ਸੀ ਹਜੇ ਵੀ, ਬਾਕੀ ਉਹ ਖਾ ਗਿਆ ਸਾਰੀਆਂ। ਚਲੋ ਉਹ ਔਰਤ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਚੱਲ ਐਂ ਕਰ, ਬਾਜ਼ਾਰ ਵੱਲ ਲੈ ਚਲੋ, ਪਹਿਲਾਂ ਆਪਾਂ ਇਹਨੂੰ ਇਹਦੀਆਂ ਮਨਪਸੰਦ ਟੌਫੀਆਂ ਹੀ ਦਵਾ ਕੇ ਲਿਆਉਣੇ ਆ। ਇੱਕ ਵਾਰ ਤਾਂ ਪੂਜਾ ਕਹਿੰਦੀ ਹੈ ਵੀ ਨਹੀਂ, ਮੈਂ ਟੌਫੀਆਂ ਨਹੀਂ ਲੈਣੀਆਂ, ਮੈਂ ਆਪਣੇ ਘਰ ਹੀ ਜਾਣਾ। ਤਾਂ ਉਹ ਕਹਿੰਦੀ ਕਿ ਪੁੱਤ ਮੈਂ ਤੇਰੀ ਭੂਆ ਲੱਗਦੀ ਆ, ਤੂੰ ਮੈਨੂੰ ਨਹੀਂ ਜਾਣਦੀ, ਦੂਰ ਦੀ ਰਿਸ਼ਤੇਦਾਰੀ ਚੋਂ ਆ, ਤੇ ਅਸੀਂ ਘਰ ਹੀ ਜਾ ਰਹੇ ਸੀ ਤੁਹਾਡੇ, ਤੈਨੂੰ ਘਰ ਹੀ ਛੱਡ ਕੇ ਆਵਾਂਗੇ, ਚੱਲ ਪਹਿਲਾਂ ਤੇਰੀ ਮਨਪਸੰਦ ਟੌਫੀਆਂ ਲੈ ਕੇ ਆਉਣੇ ਆ। ਚਲੋ ਐਂ ਗੱਲਾਂ ਗੱਲਾਂ ਚਲਾ ਕੇ ਉਹਨੂੰ ਬਾਜ਼ਾਰ ਵੱਲ ਲੈ ਜਾਂਦੇ ਆ। ਬਾਜ਼ਾਰ ਲਿਜਾ ਕੇ ਉਹਨੂੰ ਕੱਪੜੇ ਦਵਾਉਂਦੇ ਆ, ਹੋਰ ਚੀਜ਼ਾਂ ਦਵਾਉਂਦੇ ਆ, ਖਾਣ ਪੀਣ ਦੀਆਂ ਵੀ ਬਹੁਤ ਚੀਜ਼ਾਂ ਦਵਾਉਂਦੇ ਆ। ਤੇ ਪੂਜਾ ਤਾਂ ਘਰ ਭੁੱਲ ਜਾਂਦੀ ਆ ਵੀ ਮੈਂ ਘਰੇ ਵੀ ਜਾਣਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਇਹ ਮੇਰੇ ਰਿਸ਼ਤੇਦਾਰ ਆ। ਚਲੋ ਕਾਫੀ ਸਮਾਨ ਖਰੀਦਣ ਤੋਂ ਬਾਅਦ ਉਹਨੂੰ ਗੱਡੀ 'ਚ ਬਿਠਾਉਂਦੇ ਆ ਤੇ ਉਹ ਆਪਣੇ ਘਰ ਵੱਲ ਚੱਲ ਪੈਂਦੇ ਆ।
ਅੱਧੇ ਕੁ ਘੰਟੇ ਬਾਅਦ ਉਹਨਾਂ ਦੀ ਗੱਡੀ ਹੈ ਜਿਹੜੀ ਉਹਨਾਂ ਦੇ ਘਰ ਅੱਗੇ ਰੁਕਦੀ ਆ ਤੇ ਉਹ ਪੂਜਾ ਨੂੰ ਕਹਿੰਦੇ ਆ, ਆ ਜਾ। ਪੂਜਾ ਕਹਿੰਦੀ ਵੀ ਨਹੀਂ, ਮੈਂ ਤਾਂ ਆਪਣੇ ਘਰ ਜਾਣਾ। ਉਹ ਕਹਿੰਦੇ, ਪੁੱਤ, ਅਸੀਂ ਵੀ ਤੇਰੇ ਘਰ ਹੀ ਜਾਣਾ, ਪਹਿਲਾਂ ਤੂੰ ਆ ਜਾ, ਖਾ ਪੀ ਲੈ, ਆ ਜਾ ਤੇ ਫਿਰ ਅਸੀਂ ਚੱਲਾਂਗੇ ਤਿਆਰ ਹੋ ਕੇ, ਨਾਲੇ ਜਿਹੜੇ ਤੇਰੇ ਨਵੇਂ ਕੱਪੜੇ ਲਿਆਂਦੇ ਆ, ਤੂੰ ਨਵੇਂ ਕੱਪੜੇ ਪਾ ਕੇ ਜਾਈਂ ਆਪਣੇ ਘਰ ਅੱਜ। ਚਲੋ ਪੂਜਾ ਜਿਹੜੀ ਗੱਡੀ ਚੋਂ ਉਤਰ ਜਾਂਦੀ ਹੈ ਤੇ ਘਰ ਚਲੀ ਜਾਂਦੀ ਹੈ ਅੰਦਰ। ਅੰਦਰ ਜਾ ਕੇ ਘਰ ਦੇ ਵਿੱਚ ਇੱਕ ਔਰਤ ਹੁੰਦੀ ਆ ਤੇ ਉਹ ਔਰਤ ਆ ਜਿਹੜੀ ਉਹ ਨਾ ਤਾਂ ਬਾਹਲੀ ਬਜ਼ੁਰਗ ਹੁੰਦੀ ਆ ਤੇ ਨਾ ਬਾਹਲੀ ਮੁਟਿਆਰ ਹੁੰਦੀ ਆ। ਉਹ ਦੋਨੋਂ ਜਣੇ ਆ ਜਿਹੜੇ ਉਹਨੂੰ ਔਰਤ ਨੂੰ ਕਹਿੰਦੇ ਆ ਵੀ ਇਸ ਕੁੜੀ ਨੂੰ ਸੰਭਾਲ ਕੇ ਰੱਖਣਾ ਤੂੰ। ਉਹ ਕਹਿੰਦੀ ਵੀ ਇਹ ਕੌਣ ਆ? ਤਾਂ ਜਿਹੜੀ ਉਹ ਨੌਜਵਾਨ ਕੁੜੀ ਹੁੰਦੀ ਆ ਜਿਹੜੀ ਕਾਰ 'ਚ ਬੈਠੀ ਹੁੰਦੀ ਆ, ਉਹਦਾ ਨਾਮ ਸੀਮਾ ਹੁੰਦਾ। ਸੀਮਾ ਉਸ ਔਰਤ ਨੂੰ ਕਹਿੰਦੀ ਆ ਕਿ ਭੂਆ, ਇਹ ਕੁੜੀ ਸਾਡੀ ਹੋਈ ਆ, ਇਹਨੂੰ ਬਸ ਤੂੰ ਖੇਡ ਲਾ ਕੇ ਰੱਖਣਾ, ਇਹ ਰੋਣੀ ਨਹੀਂ ਚਾਹੀਦੀ। ਤੇ ਚਲੋ ਉਹ ਪੂਜਾ ਨੂੰ ਕਹਿੰਦੇ ਆ ਕਿ ਪੂਜਾ, ਤੂੰ ਇੱਥੇ ਰੁਕ, ਅਸੀਂ ਆਉਣੇ ਆ, ਫਿਰ ਅਸੀਂ ਤੈਨੂੰ ਲੈ ਕੇ ਜਾਵਾਂਗੇ। ਪੂਜਾ ਰੋਣ ਲੱਗ ਜਾਂਦੀ ਆ, ਕਹਿੰਦੀ ਵੀ ਨਹੀਂ, ਮੈਂ ਤਾਂ ਆਪਣੇ ਘਰ ਜਾਣਾ। ਪਰ ਉਹ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਸ ਔਰਤ ਨੂੰ ਉਹ ਕਹਿ ਕੇ ਜਾਂਦੇ ਆ ਵੀ ਇਹ ਰੋਣੀ ਨਹੀਂ ਚਾਹੀਦੀ। ਉਹ ਔਰਤ ਪਿਆਰ ਨਾਲ ਵੜਿਆ ਕੇ ਜੇ ਹਨਾ ਪੂਜਾ ਨੂੰ ਅੰਦਰ ਲੈ ਜਾਂਦੀ ਆ। ਚਲੋ ਪੂਜਾ ਦੀਆਂ ਜੋ ਚੀਜ਼ਾਂ ਲਿਆਂਦੀਆਂ ਹੁੰਦੀਆਂ ਉਹਦੇ ਸਾਹਮਣੇ ਰੱਖ ਦਿੱਤੀਆਂ ਜਾਂਦੀਆਂ ਵੀ ਆਹ ਦੇਖ, ਆਹ ਦੇਖ। ਕੁਛ ਕੁ ਟਾਈਮ ਲਈ ਪੂਜਾ ਫਿਰ ਆਪਣੇ ਘਰ ਨੂੰ ਭੁੱਲ ਜਾਂਦੀ ਆ ਤੇ ਜਿਹੜੀ ਉਹ ਔਰਤ ਹੁੰਦੀ ਆ ਉਹ ਪੂਜਾ ਲਈ ਖਾਣ ਪੀਣ ਦੀਆਂ ਕੁਛ ਹੋਰ ਚੀਜ਼ਾਂ ਲੈ ਕੇ ਆਉਂਦੀ ਆ। ਚਲੋ ਰਾਤ ਨੂੰ ਪੂਜਾ ਨੂੰ ਫਿਰ ਆਪਣੀ ਮਾਂ ਦੀ ਯਾਦ ਆਉਂਦੀ ਆ, ਉਹ ਫਿਰ ਰੋਂਦੀ ਆ ਤੇ ਜਿਹੜੀ ਉਹ ਔਰਤ ਆ ਉਹ ਕਹਿੰਦੀ ਵੀ ਜਿਹੜੇ ਤੈਨੂੰ ਇੱਥੇ ਛੱਡ ਕੇ ਗਏ ਆ ਤੇਰੇ ਆਂਟੀ ਅੰਕਲ, ਉਹ ਆਉਣਗੇ, ਉਹ ਤੈਨੂੰ ਲੈ ਕੇ ਜਾਣਗੇ ਤੇਰੀ ਮੰਮੀ ਕੋਲ। ਚਲੋ ਇਸੇ ਤਰ੍ਹਾਂ ਸਮਾਂ ਲੰਘਦਾ। ਇੱਧਰੋਂ ਜਿਹੜੇ ਪੂਜਾ ਦੇ ਘਰ ਦੇ ਹੁੰਦੇ ਆ, ਪੂਜਾ ਦੀ ਮੰਮੀ ਉਹਦੇ ਭਰਾ ਨੂੰ ਪੁੱਛਦੀ ਆ ਕਿ ਗੌਰਵ, ਤੂੰ ਕਿੱਥੇ ਛੱਡਿਆ ਆ ਪੂਜਾ ਨੂੰ, ਪੂਜਾ ਕਿਉਂ ਨਹੀਂ ਆਈ? ਤਾਂ ਗੌਰਵ ਕਹਿੰਦਾ ਕਿ ਮੰਮੀ, ਅੱਜ ਉਹ ਮੈਨੂੰ ਸਕੂਲ 'ਚੋਂ ਹੀ ਨਹੀਂ ਮਿਲੀ, ਵੀ ਮੈਂ ਤਾਂ ਕਾਹਲੀ ਕਾਹਲੀ ਆ ਗਿਆ, ਵੀ ਆਉਂਦੀ ਹੋਊ ਆਪਦੀਆਂ ਸਹੇਲੀਆਂ ਨਾਲ। ਉਦੋਂ ਤੱਕ ਤਾਂ ਠੀਕ ਸੀ, ਪਰ ਜਦੋਂ ਘੰਟਾ 2 ਘੰਟੇ ਬੀਤ ਜਾਂਦੇ ਆ, ਉਹ ਨਹੀਂ ਆਉਂਦੀ, ਤਾਂ ਪੂਜਾ ਦੀ ਮੰਮੀ ਨੂੰ ਫਿਕਰ ਹੋ ਜਾਂਦਾ। ਉਹ ਉਹਦੇ ਪਾਪਾ ਨੂੰ ਫੋਨ ਕਰਦੀ ਆ। ਉਹਦਾ ਪਾਪਾ ਇੱਕ ਦਿਹਾੜੀਦਾਰ ਮਜ਼ਦੂਰ ਹੁੰਦਾ। ਉਹ ਕਹਿੰਦਾ ਵੀ ਮੈਂ ਤਾਂ ਦਿਹਾੜੀ ਤੇ ਆ, ਵੀ ਜੇ ਮੈਂ ਹੁਣ ਆ ਗਿਆ ਤਾਂ ਮੇਰੀ ਦਿਹਾੜੀ ਆ ਜਿਹੜੀ ਉਹ ਅੱਧੀ ਕੱਟ ਲੈਣਗੇ, ਵੀ ਆਪਣਾ ਤਾਂ ਗੁਜ਼ਾਰਾ ਪਹਿਲਾਂ ਹੀ ਮਸਾਂ ਹੁੰਦਾ, ਇੱਥੇ ਹੀ ਹੋਣੀ ਆ ਪੂਜਾ, ਅੱਜ ਤੱਕ ਨਹੀਂ ਜਦੋਂ ਕਿਤੇ ਕੁਛ ਹੋਇਆ, ਐਂ ਕੀ ਹੋ ਜਾਊਗਾ, ਤੂੰ ਫਿਕਰ ਨਾ ਕਰ, ਇੱਥੇ ਕਿਤੇ ਹੋਊ, ਆਪਣੇ ਗਰੀਬਾਂ ਦੇ ਬੱਚਿਆਂ ਨਾਲ ਨਹੀਂ ਕੁਛ ਇੱਦਾਂ ਦਾ ਹੁੰਦਾ ਵੀ ਉਹਨੂੰ ਕੋਈ ਕਿਡਨੈਪ ਕਰ ਲਊ, ਆਪਣੇ ਕੋਲ ਕਿਹੜਾ ਪੈਸੇ ਆ। ਚਲੋ ਇਸੇ ਤਰ੍ਹਾਂ ਹਨਾ ਘੰਟਾ 2 ਘੰਟੇ ਹੋਰ ਬੀਤ ਜਾਂਦੇ ਆ। ਪੂਜਾ ਦੀ ਮੰਮੀ ਉਹਨੂੰ ਸਾਰੇ ਕਿਤੇ ਲੱਭ ਲੈਂਦੀ ਆ, ਸਕੂਲ 'ਚ ਵੀ ਜਾ ਆਉਂਦੀ ਆ ਤੇ ਉਹਨੂੰ ਇਹ ਲੱਗਦਾ ਵੀ ਪੂਜਾ ਨਹੀਂ ਮਿਲਦੀ ਤੇ ਉਹਦੇ ਘਰ ਵਾਲਾ ਘਰ ਆਉਂਦਾ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਵੀ ਪੂਜਾ ਜਿਹੜੀ ਉਹ ਆਈ ਨਹੀਂ ਸਕੂਲੋਂ ਘਰ। ਤੇ ਰਸਤੇ ਦੇ ਵਿੱਚ ਉਹਨਾਂ ਦੋਨਾਂ ਭੈਣ ਭਰਾਵਾਂ ਨੂੰ ਆਉਂਦੇ ਹੋਏ ਕਿਸੇ ਨੇ ਵੀ ਨਹੀਂ ਦੇਖਿਆ ਹੁੰਦਾ, ਦੁਪਹਿਰ ਦਾ ਟਾਈਮ ਹੁੰਦਾ, ਇਸ ਕਰਕੇ ਕਿਸੇ ਨੂੰ ਇਹ ਗੈਸ ਵੀ ਨਹੀਂ ਹੋਇਆ ਵੀ ਪੂਜਾ ਆਪਦੇ ਭਰਾ ਗੌਰਵ ਦੇ ਨਾਲ ਹੈਗੀ ਸੀ ਕਿ ਨਹੀਂ।
ਇੱਧਰ ਪੂਜਾ ਜਿਹੜੀ ਉਹ ਸੌਂ ਜਾਂਦੀ ਆ, ਸਵੇਰੇ ਉੱਠਦੀ ਆ, ਉੱਠ ਕੇ ਫਿਰ ਉਹ ਆਪਣੀ ਮਾਂ ਨੂੰ ਯਾਦ ਕਰਦੀ ਆ। ਤਾਂ ਜਿਹੜੀ ਉਹ ਔਰਤ ਆ, ਉਹ ਉਹਨੂੰ ਡਰਾਉਂਦੀ ਧਮਕਾਉਂਦੀ ਆ, ਉਹਨੂੰ ਕਹਿੰਦੀ ਵੀ ਜੇ ਤੇਰੀ ਆਵਾਜ਼ ਵੀ ਨਿਕਲੀ ਨਾ, ਤਾਂ ਤੈਨੂੰ ਇੱਥੇ ਹੀ ਮਾਰ ਕੇ ਦੱਬ ਦੂੰ। ਹੁਣ ਤਾਂ ਤੂੰ ਇਸ ਘਰੀ ਆ ਗਈ, ਦੇਖ ਤੈਨੂੰ ਖਾਣ ਪੀਣ ਦੀ ਹਰ ਚੀਜ਼ ਮਿਲੂ, ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੂ, ਪਰ ਤੂੰ ਆਪਣੀ ਮੰਮੀ ਨੂੰ ਭੁੱਲ ਜਾ। ਪੂਜਾ ਡਰ ਜਾਂਦੀ ਆ। ਜਦੋਂ ਉਹ ਔਰਤ ਉਹਦਾ ਸਾਹ ਬੰਦ ਕਰ ਦਿੰਦੀ ਆ ਮੂੰਹ ਤੇ ਹੱਥ ਰੱਖ ਕੇ, ਤੇ ਉਹ ਪੂਜਾ ਜਿਹੜੀ ਉਹ ਚੁੱਪ-ਚੁੱਪ ਰਹਿੰਦੀ ਆ। ਪਰ ਫਿਰ ਵੀ ਉਹ ਔਰਤ ਉਹਦਾ ਬਹੁਤਾ ਖਿਆਲ ਰੱਖਦੀ ਆ, ਉਹਨੂੰ ਖਾਣ ਪੀਣ ਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਦਿੰਦੀ ਆ, ਉਹਨੂੰ ਟੀਵੀ ਲਾ ਦਿੰਦੀ ਆ, ਉਹਨੂੰ ਕਹਿੰਦੀ ਬਸ ਤੂੰ ਇੱਥੇ ਹੀ ਖੇਡੀ ਜਾਣਾ। ਪੂਜਾ ਅੱਜ ਹੋਰ ਸਵੇਰੇ ਹੋਰ, ਛੋਟੀ ਸੀ ਹਨਾ, ਆਪਣੇ ਘਰ ਨੂੰ ਭੁੱਲਣ ਲੱਗ ਜਾਂਦੀ ਹੈ, ਕਿਉਂਕਿ ਉਹਨੂੰ ਬਹੁਤ ਵਧੀਆ ਮਾਹੌਲ ਮਿਲਿਆ ਸੀ, ਖਾਣ ਪੀਣ ਦੀਆਂ, ਪਹਿਨਣ ਦੀਆਂ ਚੀਜ਼ਾਂ ਵਧੀਆ, ਟੀਵੀ ਤੇ ਕਾਰਟੂਨ ਦੇਖਣੇ। ਹਾਲਾਂਕਿ ਘਰੇ ਤਾਂ ਪੂਜਾ ਦੀ ਮੰਮੀ ਉਹ ਤੋਂ ਕੰਮ ਕਰਾਉਂਦੀ ਸੀ ਤੇ ਜਦੋਂ ਕਦੇ ਉਹ ਤੋਂ ਕੰਮ ਗਲਤ ਹੋ ਜਾਂਦਾ ਸੀ, ਉਹਨੂੰ ਕੁੱਟ ਵੀ ਦਿੰਦੀ ਸੀ। ਪੂਜਾ ਨੂੰ ਆਪਣੇ ਘਰ ਦੀ ਬਿਲਕੁਲ ਵੀ ਯਾਦ ਨਹੀਂ ਆਉਂਦੀ। ਇੱਧਰ ਪੂਜਾ ਦੇ ਮੰਮੀ ਪਾਪਾ ਉਹਨੂੰ ਲੱਭ ਲੱਭ ਕੇ ਹੰਭ ਜਾਂਦੇ ਆ, ਥੱਕ ਜਾਂਦੇ ਆ, ਪੁਲਿਸ ਥਾਣੇ ਦੇ ਵਿੱਚ ਰਿਪੋਰਟ ਵੀ ਦਰਜ ਕਰਾ ਦਿੰਦੇ ਆ, ਪਰ ਪੁਲਿਸ ਆ ਜਿਹੜੀ ਉਹ ਹਮੇਸ਼ਾ ਇਹੀ ਕਹਿੰਦੀ ਆ ਕਿ ਅਸੀਂ ਲੱਭ ਰਹੇ ਹਾਂ ਤੁਹਾਡੀ ਕੁੜੀ ਨੂੰ, ਅਸੀਂ ਤੁਹਾਡੀ ਕੁੜੀ ਨੂੰ ਲੱਭ ਰਹੇ ਹਾਂ। ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਜਿਹੜੇ ਉਹ ਕਾਰ ਵਾਲੇ ਹੁੰਦੇ ਆ, ਕਪਲ ਜਿਹੜਾ ਪੂਜਾ ਨੂੰ ਛੱਡ ਕੇ ਗਿਆ ਹੁੰਦਾ, ਉਹ ਆਉਂਦੇ ਆ ਇੱਕ ਦਿਨ ਤੇ ਉਹਨੂੰ ਆਂਟੀ ਨੂੰ ਕਹਿੰਦੇ ਆ ਵੀ ਇਹਦਾ ਸਮਾਨ ਪੈਕ ਕਰ ਦੇ। ਸਮਾਨ ਪੈਕ ਕਰਕੇ ਉਹ ਇੱਕ ਸਕੂਲ ਦੇ ਵਿੱਚ ਜਾਂਦੇ ਆ, ਬੋਰਡਿੰਗ ਸਕੂਲ ਹੁੰਦਾ, ਉੱਥੇ ਪੂਜਾ ਦਾ ਦਾਖਲਾ ਕਰਾ ਦਿੰਦੇ ਆ ਤੇ ਪੂਜਾ ਨੂੰ ਕਹਿੰਦੇ ਆ ਵੀ ਅੱਜ ਤੋਂ ਤੂੰ ਸਾਡੀ ਹੀ ਕੁੜੀ ਆ, ਤੂੰ ਇੱਥੇ ਮਨ ਲਾ ਕੇ ਪੜ੍ਹਾਈ ਕਰਨੀ ਆ, ਤੂੰ ਇੱਕ ਬਹੁਤ ਵੱਡੀ ਅਫਸਰ ਬਣੇਗੀ, ਤੈਨੂੰ ਅਸੀਂ ਕੋਈ ਵੀ ਦੁੱਖ ਤਕਲੀਫ ਨਹੀਂ ਦੇਵਾਂਗੇ। ਪੂਜਾ ਉਹਨਾਂ ਨੂੰ ਕਹਿੰਦੀ ਵੀ ਮੈਂ ਆਪਣੀ ਮੰਮੀ ਨੂੰ ਮਿਲਣਾ ਚਾਹੁੰਦੀ ਆ। ਉਹ ਕਹਿੰਦੇ ਵੀ ਤੂੰ ਆਪਣੀ ਮੰਮੀ ਨੂੰ ਜ਼ਰੂਰ ਮਿਲੇਂਗੀ, ਪਰ ਅਸੀਂ ਨਹੀਂ ਚਾਹੁੰਦੇ ਕਿ ਤੂੰ ਆਪਣੀ ਮੰਮੀ ਨੂੰ ਐਂ ਮਿਲੇ, ਵੀ ਐਂ ਤਾਂ ਤੇਰੀ ਮੰਮੀ ਨੇ ਫਿਰ ਨਹੀਂ ਤੈਨੂੰ ਆਉਣ ਦੇਣਾ, ਵੀ ਤੈਨੂੰ ਮੌਕਾ ਨਹੀਂ ਮਿਲਣਾ ਇਹੋ ਜਿਹੇ ਸਕੂਲ 'ਚ ਪੜ੍ਹਨ ਦਾ। ਜਦੋਂ ਤੂੰ ਪੜ੍ਹ ਲਿਖ ਕੇ ਵਧੀਆ ਅਫਸਰ ਬਣ ਗਈ, ਫਿਰ ਤੂੰ ਆਪਣੀ ਮੰਮੀ ਕੋਲ ਚਲੀ ਜਾਈਂ। ਚਲੋ ਉਹ ਪੂਜਾ ਜਿਹੜੀ ਉੱਥੇ ਬੋਰਡਿੰਗ ਸਕੂਲ ਦੇ ਵਿੱਚ ਛੱਡ ਆਉਂਦੇ ਆ ਉਹਨੂੰ, ਉੱਥੇ ਉਹ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦੀ ਆ। ਪੂਜਾ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦੀ ਆ। ਥੋੜ੍ਹੇ ਦਿਨਾਂ ਬਾਅਦ ਉਹ ਕਪਲ ਆ ਜਿਹੜਾ ਉਹ ਪੂਜਾ ਨੂੰ ਮਿਲ ਕੇ ਆਉਂਦਾ ਤੇ ਬੋਰਡਿੰਗ ਸਕੂਲ ਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਹੁੰਦਾ ਵੀ ਪੂਜਾ ਜਿਹੜੀ ਉਹ ਸਾਡੀ ਬੇਟੀ ਆ। ਅੱਜ ਹੋਰ ਸਵੇਰੇ ਹੋਰ, 4-5 ਸਾਲ ਆ ਜਿਹੜੇ ਉਹ ਗੁਜ਼ਰ ਜਾਂਦੇ ਨੇ ਤੇ ਪੂਜਾ ਦੇ ਘਰਦਿਆਂ ਨੂੰ ਵੀ ਇਹ ਹੋ ਜਾਂਦਾ ਵੀ ਹੁਣ ਸਾਨੂੰ ਪੂਜਾ ਨਹੀਂ ਮਿਲਦੀ। ਪੂਜਾ ਦੀ 5 ਸਾਲ ਦੀ ਪੜ੍ਹਾਈ ਬਾਅਦ ਉਹਦਾ ਜੋ ਨਤੀਜਾ ਆਉਂਦਾ, ਬਹੁਤ ਵਧੀਆ ਆਉਂਦਾ। ਸਕੂਲ ਵਾਲੇ ਉਹਦੀ ਬੜੀ ਪ੍ਰਸ਼ੰਸਾ ਕਰਦੇ ਆ ਉਹਦੇ ਪੇਰੈਂਟਸ ਕੋਲ। ਤੇ 7 ਸਾਲ ਜਦੋਂ ਹੋ ਜਾਂਦੇ ਆ ਪੂਜਾ ਨੂੰ, ਪੂਜਾ 10ਵੀਂ ਵੀ ਕਰ ਲੈਂਦੀ ਆ ਤੇ ਪਲੱਸ 2 ਵੀ ਕਰ ਲੈਂਦੀ ਆ। ਹੁਣ ਉਹਨੂੰ ਕਾਲਜ ਲਾਉਣ ਦਾ ਜਦੋਂ ਟਾਈਮ ਆ ਜਾਂਦਾ ਹਨਾ, ਤੇ ਉਸ ਤੋਂ ਬਾਅਦ ਚਲੋ ਜਿਹੜੇ ਉਹਦੇ ਪੇਰੈਂਟਸ ਹੁੰਦੇ ਆ, ਜਿਹੜੇ ਉਹਨੂੰ ਚੱਕ ਕੇ ਲਿਆਏ ਹੁੰਦੇ ਆ, ਉਹ ਜਿਹੜੀ ਔਰਤ ਹੁੰਦੀ ਆ ਉਹ ਨਾ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਉਹਨੂੰ ਪਤਾ ਲੱਗਦਾ ਵੀ ਮੈਂ ਪ੍ਰੈਗਨੈਂਟ ਹੋ ਗਈ, ਫਿਰ ਉਹ ਦੋਨੋਂ ਜੀ ਆ ਜਿਹੜੇ ਉਹਨਾਂ ਦਾ ਬਿਹੇਵ ਪੂਜਾ ਪ੍ਰਤੀ ਬਦਲ ਜਾਂਦਾ। ਕਿੱਥੇ ਤਾਂ ਉਹ ਪੂਜਾ ਨੂੰ ਕਾਲਜ ਲਾਉਣ ਦੀਆਂ ਗੱਲਾਂ ਕਰਦੇ ਸੀ, ਵਧੀਆ ਲਾਈਫ ਦੇਣ ਦੀਆਂ ਗੱਲਾਂ ਕਰਦੇ ਸੀ, ਹੁਣ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਆਪਣੇ ਬੱਚੇ ਨੂੰ ਪੜ੍ਹਾਵਾਂਗੇ, ਆਪਣੇ ਬੱਚੇ ਦੇ ਫਿਊਚਰ ਤੇ ਫੋਕਸ ਕਰਾਂਗੇ, ਵੀ ਇਹਨੂੰ ਕੀ ਪੜ੍ਹਾਉਣਾ। ਪੂਜਾ ਨੂੰ ਪੜ੍ਹਨੋਂ ਹਟਾ ਲੈਂਦੇ ਆ।
ਉਸ ਤੋਂ ਬਾਅਦ ਉਹ ਔਰਤ ਆ ਜਿਹੜੀ ਆਪ ਬੈੱਡ ਰੈਸਟ 'ਤੇ ਰਹਿੰਦੀ ਆ ਤੇ ਪੂਜਾ ਤੋਂ ਸਾਰਾ ਕੰਮ ਕਰਵਾਉਂਦੀ ਆ। ਪੂਜਾ ਦੇ ਨਾਲ ਜੋ ਪਹਿਲਾਂ ਬਿਹੇਵ ਸੀ, ਉਹਨੂੰ ਮਨਪਸੰਦ ਚੀਜ਼ਾਂ ਮਿਲਦੀਆਂ ਸੀ, ਵਧੀਆ ਆਰਾਮ ਐਸ਼ੋ ਆਰਾਮ ਦੀ ਜ਼ਿੰਦਗੀ ਸੀ, ਉਹ ਸਾਰਾ ਕੁਛ ਆ ਜਿਹੜਾ ਉਹ ਉਹਦੇ ਨਾਲੋਂ ਬਿਲਕੁਲ ਉਲਟ ਹੋ ਜਾਂਦਾ। ਤੇ ਪੂਜਾ ਜਿਹੜੀ ਉਹ ਹੌਲੀ ਹੌਲੀ ਆਪਣੇ ਦਿਮਾਗ 'ਤੇ ਜ਼ੋਰ ਪਾਉਂਦੀ ਆ, ਹੈ ਨਾ, ਕਿਉਂਕਿ ਇੰਨੀ ਛੋਟੀ ਤਾਂ ਹੈ ਨਹੀਂ ਸੀ ਉਹ ਜਦੋਂ ਉਹਨੂੰ ਲੈ ਕੇ ਆਂਦਾ ਸੀ। ਉਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਮੈਨੂੰ ਮੇਰੇ ਮਾਂ ਪਿਓ ਕੋਲ ਛੱਡ ਆਓ। ਤਾਂ ਉਹ ਔਰਤ ਕਹਿੰਦੀ ਵੀ ਜੇ ਤੂੰ ਆਪਣੇ ਮਾਂ ਪਿਓ ਦਾ ਨਾਂ ਵੀ ਲਿਆ ਨਾ, ਤਾਂ ਤੈਨੂੰ ਇੱਥੇ ਹੀ ਮਾਰ ਦੂੰ, ਬਸ ਤੂੰ ਭੁੱਲ ਜਾ, ਅਸੀਂ ਹੀ ਤੇਰੇ ਮਾਂ ਪਿਓ ਆ। ਪਰ ਉਹਨਾਂ ਦਾ ਜੋ ਬਿਹੇਵ ਸੀ, ਉਹ ਪੂਜਾ ਨੂੰ ਅੰਦਰੋਂ ਅੰਦਰ ਹੀ ਤੋੜ ਰਿਹਾ ਸੀ। ਸਮਾਂ ਗੁਜ਼ਰਿਆ, ਜਿਹੜੀ ਉਹ ਔਰਤ ਆ ਉਹ ਇੱਕ ਬਹੁਤ ਪਿਆਰੇ ਬੇਟੇ ਨੂੰ ਜਨਮ ਦਿੰਦੀ ਆ। ਜਦੋਂ ਉਹਨਾਂ ਦੇ ਘਰ ਬੇਟਾ ਆ ਜਾਂਦਾ ਤਾਂ ਫਿਰ ਪੂਜਾ ਦੇ ਨਾਲ ਜੋ ਉਹਨਾਂ ਦਾ ਬਿਹੇਵ ਹੁੰਦਾ, ਹੋਰ ਵੀ ਮਾੜਾ ਹੋ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਜੋ ਪੂਜਾ 'ਤੇ ਖਰਚ ਕਰ ਰਹੇ ਹਾਂ, ਉਹ ਫਾਲਤੂ ਖਰਚ ਕਰ ਰਹੇ ਹਾਂ। ਪੂਜਾ ਜਿਹੜੀ ਉਹ ਕਹਿੰਦੀ ਕਿ ਮੈਨੂੰ ਸਿਲਾਈ ਸਿੱਖਣ ਲਾ ਦਿਓ ਜਾਂ ਕੋਈ ਵੀ ਕੰਮ ਲਾ ਦਿਓ ਵੀ ਜਿਹਦੇ ਨਾਲ ਮੈਂ ਆਪਣੀ ਕਮਾਈ ਕਰ ਸਕਾਂ। ਚਲ ਉਹਨੂੰ ਇਹ ਵੀ ਲੱਗਦਾ ਔਰਤ ਨੂੰ ਵੀ ਇਹ ਗੱਲ ਠੀਕ ਕਹਿ ਰਹੀ ਹੈ ਵੀ ਇਹ ਤੋਂ ਸਿਲਾਈ ਇਹਨੂੰ ਸਿਖਾ ਦਿੰਦੇ ਹਾਂ, ਵੀ ਉਸ ਤੋਂ ਬਾਅਦ ਇਹ ਹੈ ਨਾ ਕੱਪੜੇ ਵਗੈਰਾ ਸਟਿਚ ਕਰ ਦਿਆ ਕਰੂ, ਵੀ ਆਪਦਾ ਖਰਚਾ ਤਾਂ ਕੱਢੂਗੀ। ਚਲੋ ਕੀ ਹੁੰਦਾ ਕਿ ਪਿੰਡ ਦੇ ਵਿੱਚ ਹੀ ਇੱਕ ਸਿਲਾਈ ਸੈਂਟਰ ਹੁੰਦਾ, ਕਿਉਂਕਿ ਉਹ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਆ। ਪੂਜਾ ਹਰ ਇੱਕ ਕੰਮ ਦੇ ਵਿੱਚ ਕਾਫੀ ਐਕਟਿਵ ਹੁੰਦੀ ਆ ਤੇ ਉਹ ਸਿਲਾਈ ਦਾ ਕੰਮ ਵੀ ਬਹੁਤ ਜਲਦੀ ਸਿੱਖ ਲੈਂਦੀ ਆ। ਜਦੋਂ ਉਹ ਸਿਲਾਈ ਦਾ ਕੰਮ ਪੂਰੇ ਵਧੀਆ ਤਰੀਕੇ ਨਾਲ ਸਿੱਖ ਲੈਂਦੀ ਆ, ਤਾਂ ਉਹਦੀ ਜਿਹੜੀ ਮੰਮੀ ਆ, ਉਹਦੀ ਮਾਂ ਜਿਹੜੀ ਰਾਣੀ, ਉਹ ਉਹਨੂੰ ਕਹਿ ਦਿੰਦੀ ਆ ਕਿ ਹੁਣ ਤੂੰ ਕੱਪੜੇ ਸਿਲਾਈ ਕਰ ਲਿਆ ਕਰ, ਵੀ ਘਰ ਦਾ ਖਰਚਾ ਵੀ ਨਿਕਲ ਆਊ, ਤੇਰਾ ਖਰਚਾ ਵੀ ਨਿਕਲ ਆਊ। ਚਲੋ ਪੂਜਾ ਸਿਲਾਈ ਦਾ ਕੰਮ ਆ ਜਿਹੜਾ ਉਹ ਵਧੀਆ ਕਰਦੀ ਆ, ਪਰ ਜਿਹੜੀ ਵੀ ਸਿਲਾਈ ਦੇ ਪੈਸੇ, ਸਿਲਾਈ ਤੋਂ ਜਿਹੜੇ ਉਹ ਪੈਸੇ ਕਮਾਉਂਦੀ ਆ, ਤਾਂ ਉਹਦੀ ਮੰਮੀ ਰੱਖ ਲੈਂਦੀ ਆ। ਇਸੇ ਤਰ੍ਹਾਂ ਜ਼ਿੰਦਗੀ ਆ ਜਿਹੜੀ ਲੰਘਦੀ ਰਹਿੰਦੀ ਆ। ਕਦੇ-ਕਦੇ ਪੂਜਾ ਬਹੁਤ ਪਰੇਸ਼ਾਨ ਹੋ ਜਾਂਦੀ ਆ। ਉਹ ਸੋਚਦੀ ਆ ਵੀ ਨਾਲੇ ਤਾਂ ਮੈਂ ਸਾਰਾ ਕੰਮ ਕਰਦੀ ਆ, ਹੈ ਨਾ, ਫਿਰ ਮੈਂ ਸਿਲਾਈ ਵੀ ਕਰਦੀ ਆ, ਸਿਲਾਈ ਕਰਕੇ ਪੈਸੇ ਕਮਾਉਣੀ ਆ, ਵੀ ਉਹ ਵੀ ਇਹਨਾਂ ਨੂੰ ਦਿੰਦੀ ਆ, ਵੀ ਫਿਰ ਵੀ ਇਹ ਮੇਰੇ ਨਾਲ ਕਿੰਨਾ ਮਿਸਬਿਹੇਵ ਕਰਦੇ ਆ। ਪਰ ਉਹਦੇ ਵੱਸ 'ਚ ਕੁਝ ਵੀ ਨਹੀਂ ਹੁੰਦਾ ਗਾ, ਨਾ ਉਹਦੇ ਹੱਥ 'ਚ ਹੁੰਦਾ। ਚਲੋ ਸਮਾਂ ਲੰਘਦਾ ਤੇ ਇੱਕ ਦਿਨ ਪੂਜਾ ਇਹ ਸੋਚਦੀ ਆ ਵੀ ਜਦੋਂ ਮੈਂ ਆਪਣਾ ਕਮਾ ਕੇ ਖਾਣਾ, ਮੈਂ ਇਹਨਾਂ ਦਾ ਅਹਿਸਾਨ ਕਿਉਂ ਝੱਲਾਂ, ਵੀ ਸਾਰਾ ਦਿਨ ਤਾਂ ਇਹ ਮੇਰੇ ਨਾਲ ਮਿਸਬਿਹੇਵ ਕਰਦੇ ਆ। ਤੇ ਫਿਰ ਉਹ ਸੋਚਦੀ ਆ ਵੀ ਮੇਰੇ ਕੋਲੇ ਹੱਲ ਨਹੀਂ ਕੋਈ। ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੈਂ ਸ਼ਹਿਰ ਦੇ ਵਿੱਚ ਬੁਟੀਕ ਖੋਲ੍ਹਣਾ ਚਾਹੁੰਦੀ ਆ। ਤਾਂ ਉਹਦੀ ਮੰਮੀ ਆ ਜਿਹੜੀ ਉਹ ਉਹਦੇ ਪਿਓ ਨਾਲ ਗੱਲ ਕਰਦੀ ਆ, ਤਾਂ ਉਹਦਾ ਪਿਓ ਕਹਿੰਦਾ ਵੀ ਇੱਥੇ ਤਾਂ ਆਪਣੀ ਨਿਗਾਹ ਰਹਿੰਦੀ ਹੈ ਤੇ ਸ਼ਹਿਰ ਦੇ ਵਿੱਚ ਜਾਊਗੀ, ਜੀ ਇਹ ਭੱਜ ਗਈ, ਮਤਲਬ ਆਪਦੀ ਮਾਂ ਨੂੰ ਲੱਭਣ ਲੱਗ ਗਈ ਜਾਂ ਹੋਰ, ਵੀ ਆਪਣੀ ਤਾਂ ਕਮਾਈ ਵੀ ਰੁਕ ਜਾਣੀ ਆ, ਵੀ ਨਹੀਂ ਆਪਾਂ ਨਹੀਂ ਭੇਜਣਾ, ਇੱਥੇ ਹੀ ਕੰਮ ਕਰਨ ਦੇ। ਚਲੋ ਪੂਜਾ ਜਦੋਂ ਆਪਣੀ ਮੰਮੀ ਨੂੰ ਦੁਬਾਰਾ ਪੁੱਛਦੀ ਹੈ ਤਾਂ ਉਹਦੀ ਮੰਮੀ ਕਹਿੰਦੀ ਵੀ ਨਹੀਂ, ਕੰਮ ਤਾਂ ਤੈਨੂੰ ਇੱਥੇ ਹੀ ਕਰਨਾ ਪਊਗਾ। ਇੱਕ ਦਿਨ ਪੂਜਾ ਦੀ ਮਾਂ ਰਾਣੀ ਆਪਣੇ ਪੇਕੇ ਘਰ ਚਲੀ ਜਾਂਦੀ ਆ ਆਪਣੇ ਬੇਟੇ ਨੂੰ ਲੈ ਕੇ। ਘਰ ਦੇ ਵਿੱਚ ਜਿਹੜਾ ਉਹਦਾ ਪਿਓ ਹੁੰਦਾ ਉਹ ਹੁੰਦਾ, ਤੇ ਉਹਦਾ ਪਿਓ ਆ ਜਿਹੜਾ ਰਾਤ ਨੂੰ ਡਰਿੰਕ ਕਰਕੇ ਆਉਂਦਾ ਤੇ ਘਰ ਦੇ ਵਿੱਚ ਪੂਜਾ ਇਕੱਲੀ ਹੁੰਦੀ ਆ।
ਹਾਂ, ਉਹ ਪੂਜਾ ਦੇ ਨਾਲ ਗਲਤ ਹਰਕਤਾਂ ਕਰਦਾ ਤੇ ਪੂਜਾ ਸਮਝ ਜਾਂਦੀ ਆ, ਹਨਾ, ਵੀ ਇਹਦੀ ਨੀਅਤ ਠੀਕ ਨਹੀਂ। ਉਹ ਕਿਹੜਾ ਉਹਦਾ ਅਸਲੀ ਪਿਓ ਸੀ। ਪੂਜਾ ਆਪਣੇ ਆਪ ਨੂੰ ਮਸਾਂ ਬਚਾਉਂਦੀ ਆ ਉਹਦੇ ਹੱਥੋਂ ਤੇ ਉਹ ਜਦੋਂ ਉਹਦੇ ਨੇੜੇ ਆਉਣ ਲੱਗਦਾ ਤੇ ਉਹਨੂੰ ਧੱਕਾ ਦੇ ਕੇ ਭੱਜ ਲੈਂਦੀ ਆ। ਹੁਣ ਉਹਨੇ ਡਰਿੰਕ ਜ਼ਿਆਦਾ ਕੀਤੀ ਸੀ, ਉਹ ਤੋਂ ਸੰਭਲਿਆ ਨਹੀਂ ਗਿਆ। ਉਦੋਂ ਨੂੰ ਪੂਜਾ ਗੇਟ ਖੋਲ੍ਹ ਕੇ ਭੱਜ ਜਾਂਦੀ ਆ ਤੇ ਗੇਟ ਖੋਲ੍ਹ ਕੇ ਉਹ ਉਸ ਆਂਟੀ ਦੇ ਘਰੇ ਚਲੀ ਜਾਂਦੀ ਆ ਜਿੱਥੇ ਉਹਨੇ ਸਟਿਚਿੰਗ ਸਿੱਖੀ ਸੀ ਜਿਹੜੀ ਤੋਂ, ਤੇ ਜਾ ਕੇ ਉਹਨੂੰ ਸਾਰੀ ਗੱਲ ਦੱਸਦੀ ਆ। ਉਹ ਕਹਿੰਦੀ ਵੀ ਦੇਖ ਪੁੱਤ, ਤੂੰ ਸਾਡੇ ਘਰ ਆ ਗਈ ਹਨਾ, ਵੀ ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਵੀ ਸਾਡੇ ਤੇ ਇਤਰਾਜ਼ ਕਰੂਗਾ, ਵੀ ਤੂੰ ਨਾ ਐਂ ਕਰ, ਤੂੰ ਇੱਥੋਂ ਚਲੀ ਜਾ। ਉਹ ਕਹਿੰਦੀ ਵੀ ਆਂਟੀ, ਮੇਰੀ ਇੱਜ਼ਤ ਤੇ ਮੇਰੀ ਜਾਨ ਤੁਹਾਡੇ ਹੱਥ ਆ, ਵੀ ਪਲੀਜ਼ ਮੈਨੂੰ ਬਚਾ ਲਓ। ਫਿਰ ਉਹ ਆਂਟੀ ਕੀ ਸੋਚਦੀ ਆ, ਆਪਣੇ ਬੇਟੇ ਨੂੰ ਕਹਿੰਦੀ ਆ ਵੀ ਜੇ ਆਪਾਂ ਆਪਣੇ ਘਰੇ ਰੱਖਿਆ ਹਨਾ, ਵੀ ਫੇਰ ਤਾਂ ਉਹ ਇਤਰਾਜ਼ ਕਰਨਗੇ, ਵੀ ਚੱਲ ਤੂੰ ਗੱਡੀ ਕੱਢ। ਉਹਨੂੰ ਗੱਡੀ 'ਚ ਬਿਠਾ ਕੇ ਨਾ ਉਹ ਸ਼ਹਿਰ ਉਹਨਾਂ ਦੀ ਰਿਸ਼ਤੇਦਾਰੀ ਹੁੰਦੀ ਆ, ਜਿਹੜੀ ਉਹ ਔਰਤ ਹੁੰਦੀ ਆ, ਉਹਨਾਂ ਦੀ ਕੋਈ ਰਿਸ਼ਤੇਦਾਰੀ ਹੁੰਦੀ ਆ ਸ਼ਹਿਰ 'ਚ, ਉਹਦੇ ਕੋਲ ਛੱਡ ਆਉਂਦੇ ਆ। ਤੇ ਚਲੋ ਪੂਜਾ ਜਿਹੜੀ ਉਹ ਉਸ ਘਰ ਦੇ ਵਿੱਚ ਰਹਿੰਦੀ ਆ ਤੇ ਉਸ ਘਰ ਦੇ ਵਿੱਚ ਇਕੱਲੀ ਔਰਤ ਹੀ ਰਹਿੰਦੀ ਹੁੰਦੀ ਆ ਉਹ, ਜਿੱਥੇ ਉਹ ਛੱਡ ਕੇ ਆਏ ਹੁੰਦੇ ਆ। ਤੇ ਜਿਹੜੀ ਉਹਨਾਂ ਦੇ ਪਿੰਡ ਦੀ ਔਰਤ ਉਹਨੂੰ ਛੱਡ ਕੇ ਆਈ ਹੁੰਦੀ ਆ, ਉਹ ਪੂਜਾ ਨੂੰ ਕਹਿੰਦੀ ਵੀ ਇਹ ਮੇਰੀ ਰਿਸ਼ਤੇਦਾਰੀ ਆ, ਵੀ ਇੱਥੇ ਤੈਨੂੰ ਕੋਈ ਤਕਲੀਫ ਨਹੀਂ ਹੋਊਗੀ। ਤੇ ਪੂਜਾ, ਚਲੋ ਪੂਜਾ ਤੇ ਉਹ ਔਰਤ ਉਹਨੂੰ ਸਾਰੀ ਗੱਲ ਦੱਸਦੀਆਂ ਹਨਾ ਵੀ ਇਹਦੇ ਨਾਲ ਇਦਾਂ ਹੋਇਆ। ਚਲੋ ਔਰਤ ਕਹਿੰਦੀ ਵੀ ਕੋਈ ਗੱਲ ਨਹੀਂ, ਮੇਰੇ ਨਾਲ ਰਹਿ। ਉਹ ਉੱਥੇ ਰਹਿਣ ਲੱਗ ਜਾਂਦੀ ਆ ਪੂਜਾ, ਤੇ ਉੱਥੇ ਉਸ ਔਰਤ ਨੂੰ ਦੱਸਦੀ ਆ ਵੀ ਮੈਂ ਤਾਂ ਵਧੀਆ ਸਿਲਾਈ ਦਾ ਕੰਮ ਜਾਣਦੀ ਆ, ਮੈਂ ਤਾਂ ਆਪਣਾ ਖਰਚਾ ਆਪ ਕੱਢਦੀ ਆ। ਤੇ ਫਿਰ ਉਹ ਕਹਿੰਦੀ ਕਿ ਚੱਲ ਇੱਥੇ ਨਾ ਐਂ ਕਰ, ਇੱਕ ਬੁਟੀਕ ਆ, ਬਹੁਤ ਵੱਡੀ ਬੁਟੀਕ ਹੈਗੀ, ਤੇ ਉੱਥੇ ਨਾ ਕੁੜੀਆਂ ਰੱਖਦੀ ਆ ਉਹ ਕੁੜੀ, ਵੀ ਮੈਂ ਉਹਦੇ ਨਾਲ ਗੱਲ ਕਰੂੰਗੀ ਵੀ ਜੇ ਤੂੰ ਕੰਮ ਕਰਨਾ ਤਾਂ। ਉਹ ਕਹਿੰਦੀ ਵੀ ਹਾਂ, ਮੈਂ ਹੁਣ ਤੁਹਾਡੇ ਤੇ ਬੋਝ ਥੋੜੀ ਰਹੂੰਗੀ, ਵੀ ਮੈਂ ਆਪਣਾ ਖਰਚਾ ਆਪ ਕੱਢੂੰਗੀ, ਵੀ ਮੈਂ ਰੂਮ ਵੀ ਰੈਂਟ ਤੇ ਲਊਂਗੀ, ਵੀ ਮੈਂ ਤੁਹਾਡੇ ਨਾਲ ਨਹੀਂ ਰਹੂੰਗੀ। ਉਹ ਕਹਿੰਦੀ ਵੀ ਚੱਲ ਰੂਮ ਤਾਂ ਕੋਈ ਗੱਲ ਨਹੀਂ ਰੈਂਟ ਤੇ ਲੈਣ ਨੂੰ, ਵੀ ਮੈਂ ਇਕੱਲੀ ਹੀ ਰਹਿਣੀ ਆ ਘਰ ਦੇ ਵਿੱਚ, ਇੰਨਾ ਵੱਡਾ ਘਰ ਕੀ ਕਰਨਾ, ਚੱਲ ਤੂੰ ਆਪਣਾ ਖਰਚਾ ਤੋਰ ਹਨਾ, ਵੀ ਐਂ ਤਾਂ ਤੈਨੂੰ ਜ਼ਿੰਦਗੀ ਹੈ ਜਿਹੜੀ ਔਖੀ ਹੋ ਜੂ ਕੱਢਣੀ। ਚਲੋ ਉਹ ਔਰਤ ਜਿਹੜੀ ਗਾਹਾਂ ਬੁਟੀਕ ਵਾਲੀ ਨਾਲ ਗੱਲ ਕਰਦੀ ਆ ਤੇ ਪੂਜਾ ਉੱਥੇ ਬੁਟੀਕ ਤੇ ਕੰਮ ਕਰਦੀ ਆ। ਪੂਜਾ ਦਾ ਕੰਮ ਵਧੀਆ ਹੁੰਦਾ ਤੇ ਉਹ ਬੁਟੀਕ ਵਾਲੀ ਆ ਜਿਹੜੀ ਉਹਨੂੰ ਵੀ ਪਸੰਦ ਆਉਂਦਾ। ਜਿਹੜੇ ਵੀ ਲੋਕ ਆਉਂਦੇ ਆ ਉਹ ਇਹ ਕਹਿਣ ਲੱਗ ਜਾਂਦੇ ਆ ਵੀ ਸਾਡਾ ਸੂਟ ਪੂਜਾ ਹੀ ਬਣਾਵੇ। ਜਿਹਨੇ ਇੱਕ ਵਾਰ ਪੂਜਾ ਤੋਂ ਸਟਿਚਿੰਗ ਕਰਾ ਲਈ ਸੀ, ਉਹਨੂੰ ਹੋਰ ਕਿਸੇ ਦੀ ਸਟਿਚਿੰਗ ਪਸੰਦ ਨਹੀਂ ਆਉਂਦੀ ਸੀ। ਇਸ ਕਰਕੇ ਪੂਜਾ ਦਾ ਵਧੀਆ ਨਾਮ ਹੁੰਦਾ ਤੇ ਜਿਹੜੀ ਬੁਟੀਕ ਵਾਲੀ ਹੁੰਦੀ ਉਹਨੂੰ ਵੀ ਫਿਕਰ ਹੁੰਦਾ ਵੀ ਜੇ ਇਹਨੇ ਕਿਤੇ ਅੱਡ ਬੁਟੀਕ ਖੋਲ੍ਹ ਲਿਆ ਨਾ ਤੇ ਵੀ ਮੇਰਾ ਕੰਮ ਆ ਜਿਹੜਾ ਉਹ ਠੱਪ ਹੋ ਜਾਣਾ। ਇਸ ਕਰਕੇ ਉਹ ਪੂਜਾ ਦੇ ਨਾਲ ਵਧੀਆ ਰਹਿੰਦੀ ਆ ਤੇ ਉਹਨੂੰ ਵਧੀਆ ਸੈਲਰੀ ਦਿੰਦੀ ਆ। ਪੂਜਾ ਆਪਣਾ ਖਰਚਾ ਆਪ ਕੱਢਣ ਲੱਗ ਜਾਂਦੀ ਆ। ਤੇ ਜਿਹੜੀ ਔਰਤ ਦੇ ਘਰ ਪੂਜਾ ਰਹਿੰਦੀ ਹੁੰਦੀ ਆ, ਉਹ ਸੋਚਦੀ ਆ ਵੀ ਇੰਨੀ ਸਿਆਣੀ ਕੁੜੀ ਆ ਹਨਾ, ਵੀ ਕਿਉਂ ਨਾ ਮੈਂ ਆਪਣੇ ਭਤੀਜੇ ਨੂੰ ਇਹਦਾ ਰਿਸ਼ਤਾ ਕਰਾ ਦਿਆਂ। ਤੇ ਉਹ ਇੱਕ ਦਿਨ ਪੂਜਾ ਨਾਲ ਗੱਲ ਕਰਦੀ ਆ ਕਿ ਪੂਜਾ ਦੇਖ ਪੁੱਤ, ਤੂੰ 21-22 ਸਾਲ ਦੀ ਹੋ ਗਈ ਆ ਹਨਾ, ਤੇਰੇ ਵਿਆਹ ਦੀ ਉਮਰ ਆ, ਤੂੰ ਇਕੱਲੀ ਕਿੰਨਾ ਕੁ ਚਿਰ ਰਹੇਂਗੀ? ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਨਾ ਤੈਨੂੰ ਗੱਲ ਕਵਾਂ ਵੀ ਮੇਰਾ ਭਤੀਜਾ ਪੜ੍ਹਿਆ ਲਿਖਿਆ, ਹਜੇ ਨੌਕਰੀ ਨਹੀਂ ਮਿਲੀ, ਸੋਹਣਾ ਸੁਨੱਖਾ, ਬਹੁਤ ਸਿਆਣਾ, ਤੇ ਜੇ ਤੂੰ ਕਹੇ ਤਾਂ ਮੈਂ ਤੇਰੇ ਨਾਲ ਰਿਸ਼ਤੇ ਦੀ ਗੱਲ ਛੇੜਾਂ।
ਤਾਂ ਪੂਜਾ ਕਹਿੰਦੀ ਕਿ ਆਂਟੀ ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ। ਉਹ ਕਹਿੰਦੀ, ਦੇਖ ਪੁੱਤ, ਵਿਆਹ ਤਾਂ ਅੱਜ ਨਹੀਂ ਤਾਂ ਕੱਲ੍ਹ ਤੈਨੂੰ ਕਰਾਉਣਾ ਹੀ ਪੈਣਾ, ਵੀ ਇਕੱਲੀ ਤੂੰ ਕਿੰਨਾ ਕੁ ਟਾਈਮ ਰਹੇਂਗੀ? ਉਹ ਕਹਿੰਦੀ ਵੀ ਮੈਂ ਆਪਣੇ ਮਾਂ ਪਿਓ ਨੂੰ ਲੱਭਣਾ ਚਾਹੁੰਦੀ ਆ। ਉਹ ਕਹਿੰਦੀ ਕਿ ਤੇਰੇ ਮਾਂ ਪਿਓ ਨੂੰ ਤਾਂ ਤੂੰ ਫਿਰ ਵੀ ਲੱਭ ਸਕਦੀ ਆ, ਵੀ ਮੇਰਾ ਭਤੀਜਾ ਬੜਾ ਸਿਆਣਾ, ਤੇਰਾ ਸਾਥ ਦੇਊਗਾ। ਉਹ ਕਹਿੰਦੀ, ਚੱਲ ਜੇ ਤੁਹਾਨੂੰ ਠੀਕ ਲੱਗਦਾ ਆਂਟੀ, ਵੀ ਮੈਨੂੰ ਕੋਈ ਇਤਰਾਜ਼ ਨਹੀਂ। ਤੇ ਉਹ ਔਰਤ ਆ ਜਿਹੜੀ ਆਪਣੇ ਭਤੀਜੇ ਤੇ ਭਰਜਾਈ ਨਾਲ ਗੱਲ ਕਰਦੀ ਆ, ਕਿਉਂਕਿ ਉਹ ਮਾਂ ਪੁੱਤ ਹੀ ਰਹਿੰਦੇ ਹੁੰਦੇ ਆ ਘਰ ਦੇ ਵਿੱਚ, ਤੇ ਉਹ ਔਰਤ ਦਾ ਭਰਾ ਹੁੰਦਾ ਜਿਹੜਾ, ਉਹਦੇ ਮਤਲਬ ਭਰਜਾਈ ਤੇ ਉਹਦਾ ਭਤੀਜੇ ਰਹਿੰਦੇ ਆ, ਵੀ ਜਿਹੜਾ ਉਹਦਾ ਘਰ ਦਾ ਬੰਦਾ ਹੁੰਦਾ ਉਸ ਔਰਤ ਦਾ ਭਰਾ, ਉਹਦੀ ਮੌਤ ਹੋ ਗਈ ਹੁੰਦੀ ਆ। ਚਲੋ ਉਹ ਗੱਲ ਕਰਦੀ ਆ ਤੇ ਉਹਦੀ ਭਰਜਾਈ ਨੂੰ ਤੇ ਰਵੀ ਨੂੰ ਗੱਲ ਠੀਕ ਲੱਗਦੀ ਆ, ਉਹ ਆ ਜਾਂਦੇ ਆ ਦੇਖਣ ਪੂਜਾ ਨੂੰ। ਤੇ ਪਹਿਲੀ ਝਲਕ ਦੇ ਵਿੱਚ ਹੀ ਪੂਜਾ ਉਹਨਾਂ ਨੂੰ ਪਸੰਦ ਆ ਜਾਂਦੀ ਆ, ਤੇ ਮੁੰਡਾ ਜਿਹੜਾ ਰਵੀ ਉਹ ਵੀ ਪੂਜਾ ਨੂੰ ਪਸੰਦ ਆ ਜਾਂਦਾ। ਚਲੋ ਵਿਆਹ ਦੀ ਗੱਲ ਕਰਦੇ ਆ। ਤੇ ਫਿਰ ਜਿਹੜੀ ਰਵੀ ਦੀ ਮਾਂ ਉਹ ਕਹਿੰਦੀ ਵੀ ਦੇਖ ਇਹਦੇ ਵੀ ਮਾਂ ਪਿਓ ਨਹੀਂ ਹਨਾ, ਕੋਈ ਨਹੀਂ, ਵੀ ਆਪਾਂ ਇਹਨੂੰ ਬਸ ਇੱਕ ਕਹਿ ਲਓ ਆਨੰਦ ਕਾਰਜ ਕਰਕੇ ਤੇ ਘਰ ਲੈ ਜਾਂਗੇ, ਵੀ ਆਪਾਂ ਇਕੱਠ ਨਹੀਂ ਕਰਦੇ। ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਰਵੀ ਤੇ ਪੂਜਾ ਦਾ ਵਿਆਹ ਹੋ ਜਾਂਦਾ। ਪੂਜਾ ਰਵੀ ਦੇ ਘਰ ਵਾਲੀ ਬਣ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਰਵੀ ਤੇ ਉਹਦੀ ਮਾਂ ਪੂਜਾ ਨੂੰ ਬਹੁਤ ਪਿਆਰ ਕਰਦੇ ਆ। ਪੂਜਾ ਵਧੀਆ ਹਨਾ, ਸਿਆਣੀ ਕੁੜੀ ਸੀ, ਵਧੀਆ ਕੰਮ ਕਾਰ ਕਰਦੀ ਸੀ, ਸੋਹਣੀ ਸੁਨੱਖੀ ਵੀ ਸੀ। ਚਲੋ ਕਹਿੰਦੇ ਆ ਕਿ ਜੇ ਕਿਸੇ ਦਾ ਦਿਲ ਜਿੱਤਣਾ ਹੋਵੇ ਤਾਂ ਅਗਲੇ ਨੂੰ ਪਿਆਰ ਕਰੋ। ਪੂਜਾ ਵੀ ਉਹਨਾਂ ਨੂੰ ਓਨਾ ਹੀ ਪਿਆਰ ਕਰਦੀ ਆ। ਸਮਾਂ ਗੁਜ਼ਰਦਾ ਰਹਿੰਦਾ, ਪੂਜਾ ਹੌਲੀ ਹੌਲੀ ਆਪਣੀ ਜ਼ਿੰਦਗੀ ਬਾਰੇ ਰਵੀ ਨੂੰ ਸਾਰਾ ਕੁਝ ਦੱਸ ਦਿੰਦੀ ਆ। ਕੁਝ ਗੱਲਾਂ ਤਾਂ ਹੋਈਆਂ ਸੀ ਵਿਆਹ ਤੋਂ ਪਹਿਲਾਂ, ਤੇ ਚਲੋ ਸਾਰੀਆਂ ਚੀਜ਼ਾਂ ਦੱਸ ਦਿੰਦੀ ਆ। ਤੇ ਇਸ ਕਰਕੇ ਰਵੀ ਉਹਦੀ ਕੋਈ ਗੱਲ ਨਹੀਂ ਮੋੜਦਾ ਸੀ। ਉਹਨੂੰ ਇਹ ਸੀ ਵੀ ਇਹਨੇ ਬੜਾ ਔਖਾ ਸਮਾਂ ਦੇਖਿਆ ਜ਼ਿੰਦਗੀ ਦੇ ਵਿੱਚ ਹਨਾ। ਚਲੋ ਸਮਾਂ ਗੁਜ਼ਰਦਾ, ਜਦੋਂ ਵਿਆਹ ਨੂੰ 6 ਮਹੀਨੇ ਹੋ ਜਾਂਦੇ ਆ ਨਾ, ਤੇ ਪੂਜਾ ਪ੍ਰੈਗਨੈਂਟ ਹੋ ਜਾਂਦੀ ਆ। ਉਹ ਖੁਸ਼ਖਬਰੀ ਸੁਣਾਉਂਦੀ ਆ ਆਪਣੀ ਸੱਸ ਨੂੰ ਤੇ ਰਵੀ ਨੂੰ, ਉਹਨਾਂ ਨੂੰ ਬੜਾ ਚਾਅ ਚੜ੍ਹਦਾ ਤੇ ਪੂਜਾ ਨੂੰ ਵੀ ਖੁਸ਼ੀ ਹੁੰਦੀ ਆ। ਤੇ ਹੁਣ ਰਵੀ ਆ ਜਿਹੜਾ ਉਹ ਉਹਨੂੰ ਕਹਿੰਦਾ ਵੀ ਹੁਣ ਤੂੰ ਕੰਮ ਨਹੀਂ ਕਰਨਾ, ਤੂੰ ਰੈਸਟ ਕਰਿਆ ਕਰ, ਵੀ ਆਪਣਾ ਜਿਹੜਾ ਹੋਣ ਵਾਲਾ ਬੱਚਾ ਗਾ ਵੀ ਮੈਂ ਨਹੀਂ ਚਾਹੁੰਦਾ ਵੀ ਉਹਨੂੰ ਕੋਈ ਪ੍ਰੋਬਲਮ ਹੋਵੇ, ਤਕਲੀਫ ਹੋਵੇ ਤੇ ਤੈਨੂੰ ਵੀ ਕੋਈ ਤਕਲੀਫ ਹੋਵੇ। ਜਦੋਂ ਰਵੀ ਇੰਨਾ ਖਿਆਲ ਰੱਖਦਾ ਪੂਜਾ ਦਾ ਤਾਂ ਉਹਦੀਆਂ ਅੱਖਾਂ ਭਰ ਆਉਂਦੀਆਂ ਨੇ। ਉਹ ਸੋਚਦੀ ਆ ਵੀ ਦੇਖੋ ਵੀ ਮੈਂ ਹਨਾ ਇੰਨੇ ਪਿਆਰ ਨੂੰ ਤਰਸਦੀ ਰਹੀ ਹਾਂ ਤੇ ਵੀ ਪਰਮਾਤਮਾ ਨੇ ਮੇਰੀ ਕਿੰਨੀ ਵਧੀਆ ਸੁਣੀ ਆ, ਮੈਨੂੰ ਕਿੰਨਾ ਪਿਆਰ ਕਰਨ ਵਾਲਾ ਘਰ ਵਾਲਾ ਮਿਲਿਆ ਗਾ। ਚਲੋ ਇੱਕ ਦਿਨ ਨਾ ਪੂਜਾ ਦੇ ਪੇਟ 'ਚ ਦਰਦ ਹੁੰਦਾ, ਉਹ ਸਵੇਰੇ ਉੱਠਦੀ ਨਹੀਂ ਤੇ ਉਹਦੀ ਸੱਸ ਉਹਨੂੰ ਪੁੱਛਦੀ ਆ ਵੀ ਪੂਜਾ ਕੀ ਹੋਇਆ? ਉਹ ਕਹਿੰਦੀ ਵੀ ਮੰਮੀ ਪਤਾ ਨਹੀਂ ਕੀ ਗੱਲ ਆ, ਵੀ ਮੇਰੇ ਪੇਟ 'ਚ ਨਾ ਥੋੜ੍ਹਾ ਥੋੜ੍ਹਾ ਦਰਦ ਹੋ ਰਿਹਾ। ਚਲੋ ਰਵੀ ਆ ਜਿਹੜਾ ਉਹ ਆਪਣੀ ਮੰਮੀ ਨੂੰ ਕਹਿੰਦਾ ਕਿ ਮੰਮੀ ਵੇਖ ਲੈ, ਜੇ ਲੱਗਦਾ ਤਾਂ ਆਪਾਂ ਡਾਕਟਰ ਨੂੰ ਦਿਖਾ ਆਉਂਦੇ ਆ। ਉਹ ਕਹਿੰਦੀ ਹਾਂ ਪੁੱਤ, ਆਪਾਂ ਨੂੰ ਅਣਗਹਿਲੀ ਨਹੀਂ ਕਰਨੀ ਚਾਹੀਦੀ, ਵੀ ਤੂੰ ਲੈ ਜਾ ਇਹਨੂੰ। ਰਵੀ ਗੱਡੀ ਕੱਢਦਾ, ਪੂਜਾ ਨੂੰ ਬਿਠਾਉਂਦਾ ਤੇ ਡਾਕਟਰ ਦੇ ਲੈ ਜਾਂਦਾ। ਚੈੱਕਅਪ ਕਰਵਾਉਣ ਲਈ ਜਾਂਦੇ ਆ ਡਾਕਟਰ ਦੇ, ਕਾਫੀ ਭੀੜ ਹੁੰਦੀ ਆ। ਤੇ ਪੂਜਾ ਹਨਾ ਉੱਥੇ ਜਾ ਕੇ ਇੱਕ ਬੈਂਚ ਤੇ ਬਹਿੰਦੀ ਆ ਤੇ ਉਸ ਬੈਂਚ ਤੇ ਇੱਕ ਔਰਤ ਬੈਠੀ ਹੁੰਦੀ ਆ।
ਉਹ ਔਰਤ ਦੇ ਕਾਫੀ ਮੈਲੇ ਕੱਪੜੇ ਪਾਏ ਹੁੰਦੇ ਆ ਤੇ ਉਹਦੀ ਹਾਲਤ ਕਾਫੀ ਇੱਦਾਂ ਲੱਗ ਰਹੀ ਹੁੰਦੀ ਆ ਵੀ ਜਿਵੇਂ ਉਹ ਬਹੁਤ ਬਿਮਾਰ ਹੁੰਦੀ ਆ। ਤੇ ਇੰਨੇ ਨੂੰ ਉੱਥੇ ਨਰਸ ਆਉਂਦੀ ਆ। ਨਰਸ ਆ ਕੇ ਉਸ ਔਰਤ ਨੂੰ ਕਹਿੰਦੀ ਵੀ ਆਂਟੀ, ਮੈਂ ਤੁਹਾਨੂੰ ਕਿੰਨੇ ਵਾਰ ਕਹਿ ਗਈ ਵੀ ਤੁਸੀਂ ਇੱਥੋਂ ਚਲੇ ਜਾਓ, ਜੇ ਤੁਸੀਂ ਦਵਾਈ ਲੈਣੀ ਹੈ ਤਾਂ ਤੁਸੀਂ ਸਲਿੱਪ ਕਟਵਾਓ, ਫੀਸ ਭਰੋ ਤੇ ਫਿਰ ਹੀ ਤੁਹਾਡਾ ਨੰਬਰ ਲੱਗੂ। ਉਹ ਕਹਿੰਦੀ, ਪੁੱਤ ਵੀ ਮੇਰੇ ਕੋਲੇ ਪੈਸੇ ਹੈ ਨਹੀਂ, ਵੀ ਮੇਰੇ ਪੇਟ 'ਚ ਬਹੁਤ ਜ਼ਿਆਦਾ ਦਰਦ ਆ, ਵੀ ਤੂੰ ਮੈਨੂੰ ਡਾਕਟਰ ਨੂੰ ਦਿਖਾ ਦੇ। ਉਹ ਕਹਿੰਦੀ, ਆਂਟੀ ਇਹ ਕੋਈ ਅਨਾਥ ਆਸ਼ਰਮ ਨਹੀਂ ਹੈਗਾ ਗਾ ਤੇ ਜਾਂ ਕੋਈ ਬਿਰਧ ਆਸ਼ਰਮ ਨਹੀਂ ਹੈਗਾ ਵੀ ਤੁਸੀਂ ਕਹੋ ਤੇ ਅਸੀਂ ਤੁਹਾਨੂੰ ਦਵਾਈ ਦੇ ਦਈਏ, ਇਹ ਹਸਪਤਾਲ ਆ, ਇੱਥੇ ਚਾਰਜਸ ਲੱਗਦੇ ਆ, ਫੀਸ ਲੱਗਦੀ ਆ, ਫਿਰ ਡਾਕਟਰ ਨੂੰ ਮਿਲਿਆ ਜਾਂਦਾ। ਨਰਸ ਦਾ ਇਹੋ ਜਿਹਾ ਰਵੱਈਆ ਵੇਖ ਕੇ ਪੂਜਾ ਨੂੰ ਉਹ 'ਤੇ ਗੁੱਸਾ ਵੀ ਆਉਂਦਾ, ਪਰ ਉਹ ਸੋਚਦੀ ਆ ਵੀ ਇਹਨਾਂ ਦਾ ਬਿਜ਼ਨਸ ਆ ਹਨਾ, ਵੀ ਜੇ ਇਹ ਇਸ ਤਰ੍ਹਾਂ ਕਰਨ ਲੱਗ ਗਏ ਤਾਂ ਇਹਨਾਂ ਦਾ ਤਾਂ ਬਿਜ਼ਨਸ ਫੇਲ ਹੋ ਜਾਣਾ। ਉਹਨੂੰ ਕਹਿੰਦੀ ਕਿ ਤੁਸੀਂ ਇਹਨਾਂ ਦੀ ਸਲਿੱਪ ਕੱਟੋ ਵੀ ਮੈਂ ਆਪੇ ਫੀਸ ਭਰੂੰਗੀ। ਚਲੋ ਪੂਜਾ ਨਾ ਰਵੀ ਨੂੰ ਕਹਿੰਦੀ ਵੀ ਇਹਨਾਂ ਦੀ ਫੀਸ ਭਰ ਦਿਓ ਤੇ ਇੰਨੇ ਪੂਜਾ ਦੀ ਵਾਰੀ ਆਉਣ ਵਾਲੀ ਹੁੰਦੀ ਆ। ਪੂਜਾ ਰਵੀ ਨੂੰ ਕਹਿੰਦੀ ਵੀ ਮੈਂ ਇਹਨਾਂ ਨੂੰ ਲੈ ਕੇ ਜਾਂਦੀ ਹਾਂ, ਕਿਉਂਕਿ ਦੋ ਜਾਣਿਆਂ ਨੂੰ ਅਲਾਉ ਕਰਦੇ ਸੀ ਅੰਦਰ ਲੈ ਕੇ ਜਾਣਾ। ਚਲੋ ਅੰਦਰ ਲਿਜਾ ਕੇ ਪੂਜਾ ਪਹਿਲਾਂ ਆਪਣਾ ਚੈੱਕਅਪ ਨਹੀਂ ਕਰਾਉਂਦੀ, ਪਹਿਲਾਂ ਉਸ ਔਰਤ ਦਾ ਚੈੱਕਅਪ ਕਰਾਉਂਦੀ ਆ। ਡਾਕਟਰ ਜਦੋਂ ਉਹਨੂੰ ਚੈੱਕ ਕਰਦੀ ਆ ਤਾਂ ਉਹਨੂੰ ਕਹਿੰਦੀ ਆ ਕਿ ਤੁਹਾਡੇ ਪੇਟ ਦੇ ਵਿੱਚ ਮੈਨੂੰ ਲੱਗਦਾ ਵੀ ਜਿਵੇਂ ਰਸੌਲੀ ਹੁੰਦੀ ਆ, ਵੀ ਤੁਹਾਨੂੰ ਟੈਸਟ ਕਰਾਉਣੇ ਪੈਣਗੇ। ਤਾਂ ਪੂਜਾ ਕਹਿੰਦੀ ਵੀ ਤੁਸੀਂ ਟੈਸਟ ਦੱਸ ਦਿਓ ਕਿੱਥੋਂ ਕਰਾਉਣੇ ਆ, ਲਿਖ ਦਿਓ ਟੈਸਟ। ਉਹ ਕਹਿੰਦੀ ਵੀ ਇੱਥੇ ਹੀ ਹੋ ਜਾਣਗੇ ਹਸਪਤਾਲ 'ਚ ਹੀ, ਪਰ ਪੈਸੇ ਵਾਹਵਾ ਲੱਗਣਗੇ, 2500 3000 ਰੁਪਈਆ ਲੱਗ ਜੂ। ਪੂਜਾ ਕਹਿੰਦੀ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਲੱਗ ਜਾਣ। ਚਲੋ ਪੂਜਾ ਬਾਹਰ ਆ ਕੇ ਰਵੀ ਨੂੰ ਕਹਿੰਦੀ ਵੀ ਇਹਨਾਂ ਦੇ ਟੈਸਟ ਕਰਾਉਣੇ ਆ ਤੇ ਰਵੀ ਵੀ ਉਹਦੀ ਗੱਲ ਨਹੀਂ ਮੋੜਦਾ। ਉਹ ਉਸ ਔਰਤ ਦੇ ਟੈਸਟ ਕਰਾਉਂਦੇ ਆ ਤੇ ਇਹ ਕਨਫਰਮ ਹੋ ਜਾਂਦਾ ਵੀ ਉਹਦੇ ਪੇਟ 'ਚ ਰਸੌਲੀ ਹੁੰਦੀ ਆ। ਤੇ ਉਹ ਔਰਤ ਨੂੰ ਪੁੱਛਦੀ ਆ ਪੂਜਾ ਕਿ ਆਂਟੀ ਤੁਸੀਂ ਕਿੱਥੋਂ ਹੋ ਤੇ ਕਿੱਥੇ ਜਾਣਾ ਹਨਾ। ਉਹ ਕਹਿੰਦੀ ਪੁੱਤ ਮੇਰਾ ਕੋਈ ਘਰ ਨਹੀਂ। ਉਹ ਕਹਿੰਦੀ ਵੀ ਕਿਉਂ? ਕਹਿੰਦੀ ਵੀ ਮੇਰਾ ਬੇਟਾ ਜਿਹੜਾ ਉਹ ਨਸ਼ੇ ਕਰਦਾ, ਮੇਰੇ ਘਰ ਵਾਲੇ ਦੀ ਮੌਤ ਹੋ ਗਈ ਆ, ਮੇਰਾ ਬੇਟਾ ਮੈਨੂੰ ਕੁੱਟ ਕੇ ਘਰੋਂ ਕੱਢ ਦਿੰਦਾ, ਵੀ ਇਸ ਲਈ ਮੇਰਾ ਤਾਂ ਕੋਈ ਨਹੀਂ। ਉਹ ਕਹਿੰਦੀ ਕਿ ਤੁਹਾਡਾ ਕੋਈ ਰਿਸ਼ਤੇਦਾਰ ਵੀ ਨਹੀਂ? ਕਹਿੰਦੀ ਨਾ, ਮੇਰਾ ਕੋਈ ਰਿਸ਼ਤੇਦਾਰ ਵੀ ਨਹੀਂ। ਚੱਲ ਫਿਰ ਪੂਜਾ ਜਿਹੜੀ ਉਹ ਰਵੀ ਨੂੰ ਡਰਦੀ ਡਰਦੀ ਪੁੱਛਦੀ ਆ ਵੀ ਕਿਉਂ ਨਾ ਆਪਾਂ ਆਂਟੀ ਨੂੰ ਆਪਣੇ ਘਰ ਲੈ ਜਾਈਏ। ਉਹ ਕਹਿੰਦਾ ਕਿ ਪੂਜਾ ਤੂੰ ਨਾ ਅਗਲੇ ਦੀ ਹੱਥ ਫੜਦੀ ਫੜਦੀ ਬਾਂਹ ਫੜ ਲੈਂਦੀ ਆ, ਵੀ ਆਪਾਂ ਨੂੰ ਕੀ ਪਤਾ ਇਹ ਕੌਣ ਆ, ਇਹਨੂੰ ਕੀ ਬਿਮਾਰੀ ਆ, ਹੁਣ ਤੂੰ ਕਿੱਥੋਂ ਸੰਭਾਲਦੀ ਫਿਰੇਂਗੀ, ਤੇਰੀ ਤਾਂ ਆਹ ਹਾਲਤ ਆ। ਉਹ ਕਹਿੰਦੀ ਵੀ ਨਹੀਂ ਰਵੀ, ਮੇਰਾ ਦਿਲ ਨਹੀਂ ਮੰਨ ਰਿਹਾ। ਉਹ ਕਹਿੰਦਾ ਵੀ ਚੱਲ ਮੈਂ ਤੈਨੂੰ ਦੁਖੀ ਨਹੀਂ ਕਰਨਾ ਚਾਹੁੰਦਾ ਇਸ ਹਾਲਤ ਦੇ ਵਿੱਚ, ਜੋ ਤੇਰਾ ਦਿਲ ਕਰਦਾ ਕਰ ਲਾ। ਤੇ ਉਸ ਤੋਂ ਬਾਅਦ ਪੂਜਾ ਹਨਾ ਉਹਨੂੰ ਦਵਾਈ ਦਵਾ ਕੇ ਘਰ ਲੈ ਆਉਂਦੀ ਆ। ਘਰ ਲੈ ਕੇ ਜਦੋਂ ਆਉਂਦੀ ਆ ਤਾਂ ਪੂਜਾ ਦੀ ਸੱਸ ਵੇਖਦੀ ਆ ਵੀ ਕਿਹੜੀ ਬੁੜੀ ਨੂੰ ਲਈ ਆਉਂਦੇ ਆ ਹਨਾ। ਤਾਂ ਪੂਜਾ ਉਹਨੂੰ ਦੱਸਦੀ ਆ ਸਾਰੀ ਗੱਲ। ਪਹਿਲਾਂ ਤਾਂ ਪੂਜਾ ਜਾ ਕੇ ਆਪਣੀ ਸੱਸ ਦਾ ਇੱਕ ਸੂਟ ਲੈਂਦੀ ਆ ਤੇ ਬਾਥਰੂਮ ਦੇ ਵਿੱਚ ਰੱਖ ਕੇ ਉਹ ਉਸ ਔਰਤ ਨੂੰ ਨਵ੍ਹਾਉਂਦੀ ਆ, ਕਿਉਂਕਿ ਇੱਦਾਂ ਲੱਗਦਾ ਸੀ ਜਿਵੇਂ ਕਈ ਦਿਨਾਂ ਦੀ ਉਹ ਨਹਾਤੀ ਨਹੀਂ ਹੁੰਦੀ। ਉਹਨੂੰ ਵਧੀਆ ਕੇਸੀ ਨਵ੍ਹਾਉਂਦੀ ਆ। ਨਵ੍ਹਾਉਣ ਤੋਂ ਬਾਅਦ ਆਪਣੀ ਸੱਸ ਵਾਲਾ ਸੂਟ ਉਹਨੂੰ ਪਾਉਣ ਨੂੰ ਦਿੰਦੀ ਆ, ਉਹਦੀ ਕੇਅਰ ਕਰਦੀ ਆ। ਫਿਰ ਉਹਨੂੰ ਖਵਾ ਪਿਆ ਕੇ ਉਹਨੂੰ ਦਵਾਈ ਦਿੰਦੀ ਆ। ਦਵਾਈ ਦੇ ਕੇ ਉਹ ਔਰਤ ਆ ਜਿਹੜੀ ਉਹ ਆਰਾਮ ਨਾਲ ਸੌਂ ਜਾਂਦੀ ਆ ਤੇ 3-4 ਘੰਟੇ ਉਹ ਉੱਠਦੀ ਨਹੀਂ। ਓਨੇ ਟਾਈਮ 'ਚ ਗੱਲਾਂ ਕਰਦੀਆਂ ਦੋਨੋਂ ਸੱਸ ਨੂੰਹ। ਉਹ ਕਹਿੰਦੀ ਕਿ ਦੇਖੋ ਮੰਮੀ ਵੀ ਮੈਨੂੰ ਬੜਾ ਤਰਸ ਆਇਆ ਵਿਚਾਰੀ ਤੇ, ਵੀ ਪਤਾ ਨਹੀਂ ਕੌਣ ਹੋਣੀ ਆ ਹਨਾ, ਵੀ ਮੈਂ ਤਾਂ ਲੈ ਆਈ, ਵੀ ਤੁਹਾਨੂੰ ਕੋਈ ਗੁੱਸਾ ਤਾਂ ਨਹੀਂ? ਉਹ ਕਹਿੰਦੀ ਵੀ ਨਹੀਂ ਪੁੱਤ, ਮੈਨੂੰ ਕਾਹਦਾ ਗੁੱਸਾ ਹਨਾ, ਵੀ ਚੰਗੇ ਕੰਮ ਦਾ ਕੀ ਹੈਗਾ, ਵੀ ਚੰਗਾ ਕੰਮ ਤਾਂ ਆਪਾਂ ਨੂੰ ਕਰ ਲੈਣਾ ਚਾਹੀਦਾ। ਤੇ ਚਲੋ ਉਸ ਤੋਂ ਬਾਅਦ ਜਦੋਂ ਉਹ ਉੱਠਦੀ ਆ ਔਰਤ, ਉੱਠਣ ਤੋਂ ਬਾਅਦ ਉਹ ਵੇਖਦੀ ਆ ਹਨਾ ਵੀ ਉਹਨੂੰ ਸੁਰਤ ਆ ਗਈ ਹੁੰਦੀ ਆ ਵੀ ਮੈਂ ਕਿੱਥੇ ਆ। ਤੇ ਉਸ ਤੋਂ ਬਾਅਦ ਜਿਹੜੀ ਪੂਜਾ ਗੀ, ਉਹ ਉਦੋਂ ਆਪਣੇ ਕਮਰੇ 'ਚ ਹੁੰਦੀ ਆ। ਜਦੋਂ ਪੂਜਾ ਦੀ ਸੱਸ ਨੂੰ ਪਤਾ ਲੱਗਦਾ ਵੀ ਉਹ ਔਰਤ ਉੱਠ ਗਈ, ਚਲੋ ਉਹਨੂੰ ਪਾਣੀ ਦਿੰਦੀ ਆ ਤੇ ਉਸ ਤੋਂ ਬਾਅਦ ਉਹਦੇ ਨਾਲ ਨਾ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਦੀ ਆ ਤੇ ਉਹਨੂੰ ਪੁੱਛਦੀ ਆ ਵੀ ਤੂੰ ਕੌਣ ਆ ਭੈਣੇ, ਤੂੰ ਕਿੱਥੋਂ ਆਈ, ਕਿਵੇਂ ਹਨਾ। ਉਹ ਕਹਿੰਦੀ ਕਿ ਭੈਣ ਜੀ ਮੈਂ ਕੀ ਦੱਸਾਂ ਵੀ ਮੈਂ ਤਾਂ ਬਹੁਤ ਦੂਰੋਂ ਆ, ਮੈਂ ਤਾਂ ਭਟਕਦੀ ਭਟਕਦੀ ਇੱਧਰ ਆ ਗਈ, ਵੀ ਮੇਰੇ ਤਾਂ ਘਰੇ ਕੋਈ ਨਹੀਂ, ਵੀ ਮੇਰਾ ਬੇਟਾ ਨਸ਼ੇ ਕਰਦਾ ਤੇ ਮੇਰੇ ਘਰ ਵਾਲਾ ਮਰ ਗਿਆ ਸੀ, ਬਹੁਤ ਹੀ ਸ਼ਰਾਬ ਪੀਂਦਾ ਸੀ ਤੇ ਮੇਰੀ ਧੀ ਹੁੰਦੀ ਸੀ, ਇਸ ਤਰ੍ਹਾਂ ਬਚਪਨ 'ਚ ਖੋ ਗਈ ਸੀ, ਵੀ ਮੈਂ ਉਹਨੂੰ ਬੜਾ ਲੱਭਿਆ, ਮੈਨੂੰ ਤਾਂ ਉਹਦੇ ਸਦਮੇ, ਉਹਦੇ ਵਿਯੋਗ ਦਾ ਸਦਮਾ ਗਾ। ਤੇ ਚੱਲ ਉਹਦਾ ਮੱਥਾ ਠਣਕਦਾ। ਉਹ ਕਹਿੰਦੀ ਵੀ ਕੀ ਸੀ ਤੇਰੀ ਧੀ ਦਾ ਨਾਂ? ਉਹ ਦੱਸਦੀ ਆ ਵੀ ਮੇਰੀ ਧੀ ਦਾ ਨਾਂ ਤਾਂ ਜੋ ਵੀ ਸੀ, ਕਿਉਂਕਿ ਪੂਜਾ ਤਾਂ ਉਹਨਾਂ ਨੇ ਰੱਖਿਆ ਸੀਗਾ। ਤੇ ਉਹ ਚਲੋ ਕਹਿੰਦੀ ਕਿ ਠੀਕ ਆ। ਉਸ ਤੋਂ ਬਾਅਦ ਉਹ ਜਿਹੜੀ ਪੂਜਾ ਦੀ ਸੱਸ ਆ, ਉਹ ਪੂਜਾ ਕੋਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਪੂਜਾ ਆ ਜਾ, ਤੈਨੂੰ ਕਿਸੇ ਨਾਲ ਮਿਲਾਵਾਂ। ਉਹਦੀ ਬਾਂਹ ਫੜ ਕੇ ਲੈ ਜਾਂਦੀ ਆ ਤੇ ਉਹ ਕਹਿੰਦੀ ਵੀ ਕੀ ਹੋਇਆ ਮੰਮੀ? ਤੇ ਉਹ ਕਹਿੰਦੀ ਕਿ ਜਿਹੜੀ ਤੂੰ ਆਪਣੀ ਗਵਾਚੀ ਮਾਂ ਨੂੰ ਲੱਭਦੀ ਸੀ ਨਾ ਬਚਪਨ ਤੋਂ, ਤੇਰੀਆਂ ਅੱਖਾਂ ਦੇਖਣ ਨੂੰ ਤਰਸਦੀਆਂ ਸੀ, ਉਹ ਕੋਈ ਹੋਰ ਨਹੀਂ, ਆਹ ਬੈਠੀ ਹੈ ਤੇਰੀ ਮੰਮੀ, ਆਹ ਬੈਠੀ ਹੈ ਤੇਰੀ ਮਾਂ, ਮਿਲ ਲੈ ਤੂੰ ਇਹਨੂੰ ਘੁੱਟ ਕੇ। ਤੇ ਉਸ ਔਰਤ ਨੂੰ ਕਹਿੰਦੀ ਵੀ ਤੇਰੀ ਗਵਾਚੀ ਹੋਈ ਧੀ ਕੋਈ ਹੋਰ ਨਹੀਂ, ਆਹ ਮੇਰੀ ਨੂੰਹ ਆ ਜਿਹੜੀ ਪੂਜਾ, ਇਹ ਤੇਰੀ ਹੀ ਗਵਾਚੀ ਹੋਈ ਧੀ ਆ। ਚੱਲ ਦੋਨੋਂ ਜਦੋਂ ਇੱਕ ਦੂਜੀ ਵੱਲ ਵੇਖਦੀਆਂ ਨੇ ਤੇ ਘੁੱਟ ਕੇ ਜੱਫੀ ਪਾਉਂਦੀਆਂ ਨੇ। ਤੇ ਪੂਜਾ ਦੀ ਮਾਂ ਕਹਿੰਦੀ ਤੂੰ ਤਾਂ ਵੱਡੀ ਹੋਈ ਆ, ਤੇਰਾ ਚਿਹਰਾ ਤਾਂ ਬਦਲ ਗਿਆ, ਮੇਰਾ ਚਿਹਰਾ ਤਾਂ ਉਹੀ ਆ, ਤੈਨੂੰ ਮੇਰੀ ਪਛਾਣ ਨਹੀਂ ਆਈ? ਉਹ ਕਹਿੰਦੀ ਸੱਚ ਦੱਸਾਂ ਮਾਂ, ਕਹਿੰਦੀ ਮੈਨੂੰ ਕੱਲ੍ਹ ਦਾ ਹੀ ਤੁਹਾਡੇ ਨਾਲ ਕੋਈ ਆਪਣੇਪਣ ਦਾ ਅਹਿਸਾਸ ਹੋ ਰਿਹਾ ਸੀ, ਪਰ ਜਦੋਂ ਮੈਂ ਗੁੰਮ ਹੋਈ ਸੀ ਨਾ, ਮੈਂ ਬਹੁਤ ਛੋਟੀ ਸੀ, ਮੇਰੇ ਤਾਂ ਤੇਰੀ ਸ਼ਕਲ ਵੀ ਨਹੀਂ ਯਾਦ, ਮੈਂ ਕਿਹੜਾ ਤੈਨੂੰ ਮੁੜ ਕੇ ਕਦੇ ਵੇਖਿਆ ਸੀ। ਪਰ ਕਹਿੰਦੀ ਮੈਨੂੰ ਆਪਣਾਪਣ ਮਹਿਸੂਸ ਹੋਇਆ ਸੀ ਵੀ ਸ਼ਾਇਦ ਤਾਂ ਹੀ ਮੈਂ ਇੰਨਾ ਹਨਾ ਤੁਹਾਡਾ ਚੈੱਕਅਪ ਕਰਵਾਇਆ, ਐਡਾ ਕੇਅਰ ਕੀਤੀ। ਤੇ ਫਿਰ ਉਹ ਬੜਾ ਰੋਂਦੀਆਂ ਨੇ, ਰੋਂਦੀਆਂ ਤੇ ਉਹ ਕਹਿੰਦੀ ਕਿ ਮੈਨੂੰ ਰੱਬ ਨਾਲ ਇੱਕ ਸ਼ਿਕਵਾ ਹਨਾ, ਮੈਂ ਸ਼ਿਕਾਇਤਾਂ ਕਰਦੀ ਰਹੀ ਹਾਂ ਕਿ ਮੇਰੀ ਧੀ ਮੇਰੇ ਤੋਂ ਦੂਰ ਕਰਤੀ, ਤੇ ਮੈਂ ਅਰਦਾਸਾਂ ਵੀ ਕਰਦੀ ਰਹੀ ਹਾਂ ਕਿ ਮੇਰੀ ਧੀ ਜਿੱਥੇ ਵੀ ਹੋਵੇ ਸਹੀ ਸਲਾਮਤ ਹੋਵੇ। ਫਿਰ ਉਹ ਪੂਜਾ ਆਪਣੀ ਸਾਰੀ ਹੱਡ ਬੀਤੀ ਦੱਸਦੀ ਆ ਵੀ ਇਸ ਤਰ੍ਹਾਂ ਪਹਿਲਾਂ ਮੈਨੂੰ ਉਹਨਾਂ ਨੇ ਵਧੀਆ ਰੱਖਿਆ, ਜਦੋਂ ਉਹਨਾਂ ਦੇ ਆਪਦੇ ਬੇਟਾ ਹੋ ਗਿਆ ਉਹਨਾਂ ਨੇ ਮੈਨੂੰ ਇਗਨੋਰ ਕੀਤਾ, ਵੀ ਇੱਕ ਦਿਨ ਐਂ ਕੀਤਾ। ਉਹ ਕਹਿੰਦੀ ਕਿ ਸੌਰੀ, ਮੈਨੂੰ ਮਾਫ ਕਰ ਦੇ ਧੀਏ, ਮੈਂ ਤੇਰੇ ਲਈ ਕੁਛ ਕਰ ਨਹੀਂ ਸਕੀ। ਤਾਂ ਫਿਰ ਪੂਜਾ ਕਹਿੰਦੀ ਕਿ ਨਹੀਂ ਮਾਂ, ਤੂੰ ਇਹ ਗੱਲ ਨਾ ਕਹਿ, ਤੂੰ ਕਰ ਕਿਉਂ ਨਹੀਂ ਸਕੀ, ਤੂੰ ਹੀ ਮੇਰੇ ਲਈ ਸਭ ਕੁਝ ਕੀਤਾ। ਜੇ ਤੂੰ ਮੇਰੇ ਲਈ ਅਰਦਾਸਾਂ ਕੀਤੀਆਂ ਨਾ, ਤਾਂ ਹੀ ਮੈਂ ਆਪਣੀ ਇੱਜ਼ਤ ਤੇ ਜਾਨ ਬਚਾ ਕੇ ਭੱਜੀ ਆਈ ਹਾਂ। ਜੇ ਤੂੰ ਮੇਰੇ ਲਈ ਅਰਦਾਸਾਂ ਨਾ ਕੀਤੀਆਂ ਹੁੰਦੀਆਂ ਤਾਂ ਮੇਰੇ ਨਾਲ ਕੀ ਵਾਪਰਨੀ ਸੀ, ਆਪਾਂ ਨੂੰ ਕੀ ਪਤਾ ਇਸ ਗੱਲ ਦਾ। ਤੇ ਉਹ ਚਲੋ ਉਹਨੂੰ ਘੁੱਟ ਕੇ ਜੱਫੀ ਪਾਉਂਦੀ ਆ, ਬਹੁਤ ਇੱਕ ਦੂਜੀ ਨੂੰ ਉਹ ਗੱਲਾਂ ਕਰਦੀਆਂ ਨੇਗੀਆਂ ਤੇ ਘਰ ਦਾ ਮਾਹੌਲ ਆ ਜਿਹੜਾ ਵਧੀਆ ਹੋ ਜਾਂਦਾ। ਤੇ ਫਿਰ ਉਹ ਆਪਣੇ ਘਰ ਵਾਲੇ ਤੇ ਸੱਸ ਨਾਲ ਗੱਲ ਕਰਕੇ ਕਿ ਆਪਣੀ ਮਾਂ ਦਾ ਇਲਾਜ ਮੈਂ ਕਰਵਾਉਂਗੀ। ਉਹ ਮਹੀਨੇ ਬਾਅਦ ਹੀ ਆਪਣੀ ਮੰਮੀ ਦੀ ਰਸੌਲੀ ਦਾ ਆਪਰੇਸ਼ਨ ਕਰਵਾਉਂਦੀ ਆ ਤੇ ਕੇਅਰ ਕਰਦੀ ਆ ਆਪਣੀ ਮੰਮੀ ਦੀ।
ਤੇ ਉਹਦੀ ਮਾਂ ਫਿਰ ਉੱਥੇ ਹੀ ਰਹਿੰਦੀ ਆ ਤੇ ਉਹ ਉਹਨੂੰ ਕਹਿੰਦੀ ਆ ਕਿ ਮਾਂ ਵੀ ਮੈਂ ਘਰ ਜਾਣਾ ਚਾਹੁੰਦੀ ਆ। ਉਹ ਕਹਿੰਦੀ ਵੀ ਘਰ ਜਾ ਕੇ ਕੀ ਕਰੇਂਗੀ, ਤੇਰਾ ਮਨ ਦੁਖੀ ਹੋਣਾ। ਉਹ ਕਹਿੰਦੀ ਨਹੀਂ। ਚਲੋ ਉਹ ਆਪਣੀ ਮਾਂ ਨੂੰ ਗੱਡੀ 'ਚ ਬਿਠਾ ਕੇ ਘਰ ਲੈ ਕੇ ਜਾਂਦੀ ਆ ਤੇ ਘਰ ਦੇ ਵਿੱਚ ਜਦੋਂ ਉਹ ਦਾਖਲ ਹੁੰਦੇ ਆ, ਘਰ ਦੀ ਹਾਲਤ ਬਹੁਤ ਮਾੜੀ ਹੁੰਦੀ ਆ ਤੇ ਪੂਜਾ ਦਾ ਜੋ ਭਰਾ ਹੁੰਦਾ ਉਹ ਨਸ਼ੇ ਦੀ ਹਾਲਤ ਦੇ ਵਿੱਚ ਘਰੇ ਪਿਆ ਹੁੰਦਾ। ਉਹ ਨਾ ਉਹਨੂੰ ਲੈ ਕੇ ਜਾਂਦੇ ਆ ਦੋਨੋਂ ਜੀ, ਫਿਰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨੂੰ ਭਰਤੀ ਕਰਾਇਆ ਜਾਂਦਾ ਤੇ 6-7 ਮਹੀਨੇ ਬਾਅਦ ਉਦੋਂ ਤੱਕ ਇਹਦੇ ਘਰ ਪੂਜਾ ਦੀ ਕੁੱਖੋਂ ਇੱਕ ਬਹੁਤ ਪਿਆਰੀ ਬੇਟੀ ਦਾ ਜਨਮ ਹੁੰਦਾ ਤੇ ਪੂਜਾ ਦੀ ਜਿਹੜੀ ਮਾਂ ਉਹਦਾ ਵੀ ਠੀਕ ਹੋ ਜਾਂਦਾ, ਆਪਰੇਸ਼ਨ ਹੋਇਆ ਹੁੰਦਾ, ਰੈਸਟ ਵਗੈਰਾ ਨਾਲ ਠੀਕ ਹੋ ਚੁੱਕੀ ਹੁੰਦੀ ਆ, ਉਹ ਵਧੀਆ ਹੁੰਦੀਆਂ ਦੋਨੋਂ। ਫਿਰ ਜਦੋਂ 6-7 ਮਹੀਨਿਆਂ ਬਾਅਦ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਬਾਹਰ ਲਿਆਂਦਾ ਜਾਂਦਾ, ਫਿਰ ਉਹ ਬੜਾ ਰੋਂਦਾ ਆਪਣੀ ਭੈਣ ਦੇ ਗਲ ਲੱਗ ਕੇ। ਉਹ ਕਹਿੰਦਾ ਵੀ ਠੀਕ ਆ, ਮੈਂ ਗਲਤ ਕੰਮ ਦੇ ਵਿੱਚ ਪੈ ਗਿਆ ਸੀ, ਪਰ ਮੇਰੇ ਦਿਮਾਗ ਤੇ ਕਿਤੇ ਨਾ ਕਿਤੇ ਇਸ ਗੱਲ ਦਾ ਬੋਝ ਸੀ। ਮੈਂ ਭਾਵੇਂ ਘਰ ਨਹੀਂ ਦੱਸੀ ਸੀ ਇਹ ਗੱਲ ਵੀ ਆਪਣੀ ਲੜਾਈ ਹੋਈ ਤੇ ਮੈਂ ਤੈਨੂੰ ਛੱਡ ਕੇ ਭੱਜ ਗਿਆ ਤਾਂ ਹੀ ਤੂੰ ਗਵਾਚੀ, ਮੈਂ ਘਰ ਨਹੀਂ ਦੱਸਿਆ ਸੀ ਕਿਸੇ ਕੋਲ, ਮੈਂ ਦੱਸ ਨਹੀਂ ਸਕਿਆ ਸੀ, ਪਰ ਮੈਨੂੰ ਅੰਦਰ ਇਸ ਗੱਲ ਦਾ ਦੁੱਖ ਸੀ। ਤੇ ਪੂਜਾ ਕਹਿੰਦੀ ਕਿ ਚਲੋ ਕੋਈ ਗੱਲ ਨਹੀਂ, ਜੋ ਵੀ ਹੋਇਆ ਚੰਗੇ ਲਈ ਹੋਇਆ ਸ਼ਾਇਦ, ਜੋ ਵੀ ਹੋਇਆ ਵੀ ਅੱਜ ਆਪਾਂ ਨੂੰ ਉਸ ਸਮੇਂ ਬਾਰੇ ਸੋਚਣਾ ਨਹੀਂ ਚਾਹੀਦਾ, ਜੇ ਆਪਾਂ ਸੋਚਾਂਗੇ ਤਾਂ ਆਪਣੇ ਦਿਲ ਦਿਮਾਗ ਦੇ ਵਿੱਚ ਗਲਤ ਫਹਿਮੀਆਂ ਪੈਦਾ ਹੋਣਗੀਆਂ। ਫਿਰ ਉਹਨੂੰ ਆਪਣੀ ਬੇਟੀ ਦਿਖਾਉਂਦੀ ਆ ਵੀ ਦੇਖ ਤੇਰੀ ਭਾਣਜੀ, ਤੇ ਵੀ ਤੂੰ ਇਹਦੀ ਕਸਮ ਖਾ ਵੀ ਅੱਜ ਤੋਂ ਬਾਅਦ ਤੂੰ ਕੋਈ ਨਸ਼ਾ ਨਹੀਂ ਕਰੇਗਾ। ਫਿਰ ਉਹਦਾ ਭਰਾ ਆਪਣੇ ਆਪ ਨੂੰ ਬਹੁਤ ਬਦਲ ਲੈਂਦਾ, ਗੌਰਵ ਇੱਕ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਦਾ, ਕਿਸੇ ਫੈਕਟਰੀ ਦੇ ਵਿੱਚ ਲੱਗ ਜਾਂਦਾ, ਕੰਮ ਕਰਦਾ ਤੇ ਆਪਣੀ ਮਾਂ ਨੂੰ ਆਪਣੇ ਘਰ ਲਿਆਉਂਦਾ, ਘਰ ਦੀ ਵਧੀਆ ਰਿਪੇਅਰ ਕਰਾ ਲੈਂਦੇ ਆ ਤੇ ਦੋਨੇ ਮਾਂ ਪੁੱਤ ਘਰ ਦੇ ਵਿੱਚ ਰਹਿੰਦੇ ਆ। ਉਧਰੋਂ ਪੂਜਾ ਜਿਹੜੀ ਉਹ ਵੀ ਆਪਣੇ ਸਹੁਰੇ ਘਰ ਦੇ ਵਿੱਚ ਬਹੁਤ ਸੁਖੀ ਹੁੰਦੀ ਆ। ਹਾਂਜੀ ਦੋਸਤੋ, ਕੋਈ ਪਤਾ ਨਹੀਂ ਹੈ ਨਾ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁਝ ਵਾਪਰ ਜਾਂਦਾ। ਇਹ ਇੱਕ ਕਹਾਣੀ ਨਹੀਂ, ਇਹ ਬਹੁਤ ਲੋਕਾਂ ਦੀ ਹੱਡ ਬੀਤੀ ਆ, ਉਹ ਹੋਰ ਤਰੀਕੇ ਨਾਲ ਬੀਤੀ ਹੋ ਸਕਦੀ ਆ, ਪਰ ਇਹ ਗੱਲ ਸੱਚ ਆ ਕਿ ਬਹੁਤੇ ਘਰਾਂ ਦੇ ਜੋ ਹਾਲਾਤ ਨੇਗੇ, ਉਹ ਜੇ ਕਿਸੇ ਦੇ ਬੱਚੇ ਗਲਤ ਸੰਗਤ 'ਚ ਪੈਂਦੇ ਆ ਤਾਂ ਹਾਲਾਤਾਂ ਕਰਕੇ ਪੈਂਦੇ ਆ। ਦੁਨੀਆ ਤੇ ਪਤਾ ਨਹੀਂ ਕੀ ਕੀ ਵਾਪਰ ਰਿਹਾ। ਜੇ ਪੂਜਾ ਉਸ ਰਾਤ ਉਸ ਘਰੋਂ ਨਾ ਭੱਜਦੀ ਤਾਂ ਉਹਦੀ ਜਾਨ ਅਤੇ ਇੱਜ਼ਤ ਦੋਨੋਂ ਖਤਰੇ ਵਿੱਚ ਸੀ, ਪਰ ਉਹਦੀ ਮਾਂ ਦੀਆਂ ਸੱਚੇ ਦਿਲੋਂ ਕੀਤੀਆਂ ਅਰਦਾਸਾਂ ਨੇ ਹਨਾ ਉਹਦੀ ਲਾਜ ਰੱਖੀ, ਉਹਦੀ ਇੱਜ਼ਤ ਦੀ। ਉਹ ਕਿੱਥੋਂ ਕਿੱਥੋਂ ਹੁੰਦੀ ਹੋਈ ਕਿੱਥੇ ਤੱਕ ਪਹੁੰਚੀ ਤੇ ਆਖਰ ਆਪਣੀ ਮਾਂ ਨੂੰ ਮਿਲ ਲਈ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਜ਼ਰੂਰ ਕਰਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।